ਲੈ ਲੈ।
ਲੋ ਬਈ, ਕਾਲਾ ਚਾਚਾ ਪਹੁੰਚਿਆ ਫੇਰ ਅੱਜ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਲਓ ਬਾਈ,
ਪੱਤੀ ਲੱਗਿਆ, ਇਹਨੇ ਪੱਖਾ ਲਾਉਣਾ ਕਹਿੰਦਾ ਡਰਾਈਵਰ, ਕਹਿੰਦਾ ਗਰਮੀ ਬਹੁਤ ਲੱਗਦੀ ਹੈ।
ਹਾਂ ਗਰਮੀ ਲੱਗਦੀ ਆ, ਮੈਂ ਚੱਲ
ਇੱਕ ਜਿਹੜਾ ਬੱਸ 'ਚ ਪੱਖਾ ਹੁੰਦਾ ਦੂਆ, ਉਹਦੀ ਹਵਾ ਜ਼ਿਆਦਾ ਆਉਂਦੀ ਹੈ ਨਾ,
ਸਾਈਡ ਵਾਲਾ।
ਉਹ ਨਹੀਂ, ਉਹਦਾ ਪੱਖਾ ਤੇ ਹੈ ਨਹੀਂ ਹਟਾ ਉਹ
ਸਾਈਡ 'ਤੇ ਲੱਗਿਆ ਹੁੰਦਾ ਜਿਹੜਾ।
ਨਹੀਂ ਪਤਾ ਕਿਆ ਚੱਕਰ ਆ ਉਹਦਾ, ਮੈਂ ਵੀ ਇਹਨੂੰ ਉਹੀ ਕਹਿੰਦਾ, ਮੈਂ ਤੈਨੂੰ ਸੋਲਖੀਆਂ ਤੇ ਲਿਆ ਦਿੰਦਾ, ਟਰੱਕਾਂ ਨੂੰ ਨਹੀਂ ਹੁੰਦਾ
ਹਾਂ ਹਾਂ, ਉਹੀ ਬੱਸਾਂ ਦੀ ਸੀਟਾਂ ਕੋਲ ਵੀ ਹੁੰਦਾ।
ਸਾਈਡ ਪਰ
ਸਾਈਡ ਪਰ ਤੇ।
ਹਾਂ, ਛੋਟਾ ਉਹਨੇ ਨਾਲੇ ਮਿੱਟੀ ਨਹੀਂ ਆਉਣ ਦੇਣੀ ਕੋਲ, ਇਹਨੇ ਖੜੀ ਤਾਂ ਉੱਪਰ ਮਾਰਨੀ ਹੈ।
ਛੋਟਾ ਬੜਾ ਵੀ ਮਿਲ ਜਾਂਦਾ, ਬੜਾ ਵੀ ਮਿਲ ਜਾਂਦਾ।
ਮੈਂ ਇਹਨੂੰ ਵੀ ਉਹੀ ਤਰ੍ਹਾਂ, ਪਰ ਉਹ ਕਹਿੰਦਾ ਕਹਿੰਦਾ ਨਹੀਂ ਬਾਈ, ਫਿਰ ਉਹ ਕਈ ਵਾਰ ਜਾਂ ਹਵਾ ਪੁੱਠੀ ਚੱਲਦੀ ਹੁੰਦੀ ਨਾ, ਉੱਧਰ ਦੇ ਆਉਣੀ ਨਾ ਉੱਧਰ ਦੇ, ਉਸ ਟਾਈਮ ਪਰ ਬੰਦ ਕਰ ਦੇਵੇ, ਇਹ ਸਿਰ ਪਰ ਤੇ ਮਾਰੀ ਜਾਊਗਾ ਹੇਠ।
ਹਾਂ, ਵੀ ਇਹ ਇਹ ਸਿਰ ਪਤੇ ਸਿੱਧੀ ਮਾਰਦਾ ਵਾ, ਇਹ ਸਿੱਧੀ ਮਾਰਦਾ ਇਹ ਬੰਦੇ ਨੂੰ ਇੱਕ ਨੂੰ ਲੱਗਦੀ ਹਵਾ ਇਹਦੀ, ਡਰਾਈਵਰ ਨੂੰ ਇਹ।
ਹਾਂ, ਉਹਨੂੰ ਹੀ ਲੱਗਣੀ ਆ, ਉਹ ਉਹੀ ਹੁੰਦਾ ਉੱਪਰ।
ਕਿਆ ਉੱਪਰ ਨੂੰ ਸਿਰ ਨਾ ਫਸਾ ਲਈ ਵਿੱਚ।
ਮੈਂ ਆਪ ਤਾਂ ਹੀ ਉਹ ਕਰਿਆ, ਪਰ ਇਹ ਠੀਕ ਆ ਤੇਰਾ, ਇਹ ਦੂਆ ਹੈ, ਪਰ ਇਹਨੂੰ ਦੂਏ ਪਾਸੇ ਨਹੀਂ, ਦੂਏ ਪਾਸੇ ਵੀ ਘੁੰਮੂਗਾ ਇਹ,
ਕਿੱਧਰ ਨੂੰ?
ਇਹਨੇ ਇੱਧਰ ਨੂੰ ਲੱਗਣਾ ਬਾਈ, ਜਿੱਧਰ ਨੂੰ ਤੈਨੂੰ ਹੁਣ ਪਾਦਮਾ ਲਾ ਕੇ ਦਿਖਾਇਆ, ਥੱਲੇ
ਪਰ ਨਹੀਂ। ਹਾਂ
ਐਕਣੇ ਦੇ ਐਕਣੇ ਲੱਗਣਾ ਖੁੱਲਾ ਉੱਪਰ ਜਾਲੀ ਹੇਠਾਂ,
ਵਾਲੀ ਸਾਈਡ ਨੂੰ ਜਾਲੀ ਆ ਜਿਹੜੀ, ਜਾਲੀ ਥੱਲੇ ਨੂੰ ਉਹਦੀ।
ਹੂੰ, ਐਕਣੀ ਇਹ ਥੋੜਾ ਨੀਵਾਂ ਰੱਖੂ ਮੈਂ, ਤਾਂ ਹੀ ਮੈਂ ਕਿਹਾ ਚਲ ਪੱਤੀ ਨਹੀਂ, ਆਹੀ ਬਹੁਤ ਹੈ
ਐਕਣਾ ਲੱਗਣਾ ਇਹਨੇ, ਇਦਾਂ ਹੀ ਲੱਗਣਾ। ਆਹ ਬੱਤੀ ਲੈ ਜਾ, ਹੈਗਾ ਜਗਾੜ ਲਾਉਣਾ ਇਹਨੂੰ।
ਬਾਈ, ਬਣਾ ਕੇ ਮੋੜ ਦੇਣਾ ਇਹ
ਨਾਲੇ ਬਾਬਾ ਤੂੰ ਸਾਡੇ ਕੋਲ ਨਾ ਆਇਆ ਕਰ, ਲੋਕ ਸਾਡੇ ਗੱਲ ਪੈ ਜਾਣ ਵੀ ਇਹ ਉਂਗਲੀ ਲਾਉਂਦੇ ਇੱਧਰ ਉੱਧਰ ਤੇ।
ਆ ਕੇ। ਉਹ ਯਾਰ ਵੈਸੇ ਤਾਂ ਉਹ ਕਰੀ ਜਾਂਦੇ ਆ ਬੰਦੇ।
ਮੈਂ ਤਾਂ ਬਾਪੂ ਨੂੰ ਵੀ ਕਿਹਾ ਤਾਂ ਕੱਲ, ਮੈਂ ਤਾਂ ਹੈ ਨਹੀਂ ਤਾਂ ਉੱਥੇ।
ਹਾਂ, ਹੁਣ ਬੰਦਾ ਜੀਰੀ ਵੱਢਣ ਨੂੰ ਵੀ ਨਾ ਕਹਿਣਾ ਆਵੇ।
ਹੁਣ ਮੇਰੀ ਗੱਲ
ਅਸੀਂ ਤਾਂ ਜਈ ਵੱਢ ਨੂੰ ਕਹਿਣ ਗਏ, ਕਹਿੰਦੇ ਗੁੱਲਾ ਤੇ ਤੁਸੀਂ ਦੱਸਦਾ ਪੁੱਠੀ ਲੜਾਈ ਨਾਲ ਹੀ ਹੈਂ।
ਮੈਨੂੰ ਕਹਿੰਦਾ ਤੁਸੀਂ ਉਂਗਲੀ ਲਾਉਂਦੇ, ਲੈ ਦੱਸ।
ਉਹ ਬਾਈ ਜਿਹੜਾ ਬੰਦੇ ਨੂੰ ਓਏ ਜੀ
ਕਹਿੰਦਾ ਉਹ ਵੀਡੀਓਆਂ ਪਾਉਂਦੇ ਆ, ਸ਼ਰੇਆਮ ਬੋਲਦਾ। ਮੈਂ ਤਾਂ ਮਾਸੜ ਕਹਿੰਦਾ ਏ, ਜੇ ਮਾਸੜ ਨੂੰ ਇੰਨੀ ਤਕਲੀਫ ਆ ਸਾਡੇ ਨਾਲ ਸਿੱਧੀ ਗੱਲ ਕਰੇ ਆ ਕੇ, ਆਪਣੇ ਕੋਲ ਤਾਂ ਗੱਲਾਂ ਦੋ ਆ।
ਤੂੰ ਮੇਰੀ ਗੱਲ ਨਹੀਂ ਸਮਝਿਆ। ਉਹ ਮੈਂ ਤੈਨੂੰ ਇੱਕ ਗੱਲ ਦੱਸਦਾ, ਜਿਹੜੇ ਬੰਦੇ ਨੂੰ ਆਪਣੇ ਮਨ 'ਚ, ਜਿਹੜੇ ਬੰਦੇ ਨੂੰ ਆਪਣੇ ਮਨ ਦਾ ਹੁੰਦਾ ਨਾ, ਜਿਹੜੇ ਬੰਦੇ ਨੂੰ ਆਪਣਾ ਪਾਲਾ ਖਾਂਦਾ ਹੁੰਦਾ ਨਾ ਮਨ 'ਚ, ਉਹ ਕਰਦਾ ਇੱਕ ਨਾ।
ਹਾਂ, ਜੇ ਅਸੀਂ ਝੂਠੇ ਹੋਏ ਫੇਰ ਬੰਦਾ ਸਾਨੂੰ ਕਹੇ ਵੀ ਹਾਂ ਹਰਸ਼ਵੀਰ ਤੂੰ ਉਂਗਲੀ ਲਾਈ ਆ ਜਾ ਕੇ। ਮੈਂ ਤੇਰੇ ਕੋਲ ਕਿਆ ਕਰਨਾ, ਤਾਂ ਸਾਨੂੰ ਪਤਾ ਤਾਂ ਵੀ ਕੱਲ ਤੇਰੇ ਨਾਲ ਆਹ ਗੱਲ ਹੋਈ ਆ।
ਨਹੀਂ ਨਹੀਂ ਨਹੀਂ, ਤੁਹਾਨੂੰ ਬਿਲਕੁਲ ਵੀ ਨਹੀਂ ਗੱਲ ਪਤਾ ਤਾਂ ਯਾਰ ਇਹ ਤਾਂ ਮੈਨੂੰ
ਫੇਰ ਯਾਰ ਤੈਨੂੰ ਕਿਹਾ ਸੀ ਵੀ ਤੂੰ ਆਹ ਗੱਲ ਕਹਿ।
ਸਾਡਾ ਭੈਣ ਵਿੱਚ ਨਾਮ
ਮੇਰੀ ਗੱਲ ਸੁਣ, ਮੈਨੂੰ ਤਾਂ ਇਹਦੀ ਜੀਰੀ ਦਾ ਵੀ ਨਹੀਂ ਪਤਾ ਤਾ ਵੀ ਵਢਾ ਲਈ ਕਿਉਂ ਮੇਰੇ ਤੇ।
ਫੇਰ
ਮੈਂ ਤੈਨੂੰ ਗੱਲ ਦੱਸਦਾ, ਜਦ ਮਸ਼ੀਨ ਮੈਂ ਤੋਰੀ ਨਾ ਬਾਈ ਉੱਥੀ ਦਾ ਇਹ ਮੈਨੂੰ ਜਦੇ ਕਹਿ ਦਿੰਦਾ ਵੀ ਮੈਨੂੰ ਮਸ਼ੀਨ ਮਿਲਦੀ ਹੈ ਵੀ ਵਢਾ ਲਵਾਂ।
ਹਾਂ ਹਾਂ
ਮੈਂ ਹੀ ਕਹਿ ਦੇਣਾ ਤਾਂ ਵੀ ਚੱਲ ਦੇ ਭਾਈ, ਤੈਨੂੰ ਜ਼ਿਆਦਾ ਹੋਇਆ ਤਾਂ ਵਢਾ ਲੈ।
ਹਾਂ
ਹੁਣ ਵੀਰੇ ਜਿਹੜੇ ਬੰਦੇ ਦੀ ਮੈਂ ਵੱਢਣ ਗਿਆ ਤਾਂ ਅਗਲੇ ਦਾ ਕਿੱਲੇ ਵਿਚਾਲਾ ਕਿਰਾਏ ਪਰ ਟਰਾਲਾ।
ਹਾਂ
ਹੁਣ ਅਗਲਾ ਮੇਰੇ ਕੋਲ ਘਰੇ ਦੋ ਗੇੜੇ ਮਾਰ ਗਿਆ ਤਿੰਨ, ਠੀਕ ਆ।
ਹੂੰ
ਮੈਂ ਉਹਨੂੰ ਕਿਹਾ ਵੀ ਆਏ ਬਾਈ ਅਸੀਂ ਦਸ ਮਿੰਟ 'ਚ, ਸਾਡੀ ਹਿੱਲ ਗਈ ਟਾਈਮਿੰਗ, ਫੇਰ ਦੁਬਾਰ ਤੇ ਮਸ਼ੀਨ ਦੀ ਅਸੀਂ ਫੇਰ ਪੱਟ ਲਈ।
ਹੂੰ ਹੂੰ ਆਹੋ, ਹਿੱਲ ਗਈ ਉਹਨੇ ਕਿਹਾ ਖਰਾਬ ਹੋ ਗਈ ਮਸ਼ੀਨ, ਸਮਝ ਆਪਣੀ।
ਯਾਰ, ਮਸ਼ੀਨਰੀ ਹੈ, ਇਹਦਾ ਕਿਆ, ਇਹ ਤਾਂ ਚੱਲਦੀ ਰਹਿੰਦੀ ਹੈ, ਖੜਦੀ ਰਹਿੰਦੀ ਆ।
ਹਾਂ, ਫੇਰ ਪੱਟ ਲਈ, ਠੀਕ ਆ। ਫੇਰ ਅਸੀਂ ਮਸ਼ੀਨ ਪੱਟ ਲਈ, ਉਹਨੂੰ ਅਸੀਂ ਕਿਹਾ ਆਏ ਦਸ ਮਿੰਟ ਤੱਕ ਬਸ ਅਸੀਂ ਫਿੱਟ। ਅਗਲੇ ਨੂੰ ਤਾਂ ਐ ਭੁਲੇਖਾ ਪੈ ਗਿਆ ਵੀ ਕਿਤੇ ਹੋਰ ਦੇ ਚਲੇ ਗਏ ਹੋਣੇ।
ਆਹੋ।
ਉਹਦਾ ਫੇਰ ਕਾਲੇ ਕੋਲ ਫੋਨ ਆਇਆ, ਜਿਹੜਾ ਬੰਦਾ ਆਪਣਾ ਉਹ ਹੈ, ਕਹਿੰਦਾ ਆਏ ਨਹੀਂ ਬਾਈ।
ਹੂੰ ਹੂੰ ਹੂੰ
ਉਹ ਕਹਿੰਦਾ ਬਾਈ ਉਹ ਟਾਈਮਿੰਗ ਜੀ ਹਿੱਲ ਗਈ ਤੀ, ਉਹ ਮੁੜ ਕੇ ਉਹ ਕਰਕੇ ਆਏ, ਠੀਕ ਆ।
ਫੇਰ ਹਾਂ
ਫਿਰ ਮੇਰੀ ਉਹਦੀ ਬੰਦੇ ਦੀ ਵੱਢ ਕੇ ਸਲਾਹ ਤੀ ਵੀ ਬਾਈ ਦੀ ਚੱਕ ਦੂੰਗਾ। ਇੰਨੇ ਨੂੰ ਤਾਂ ਮੈਨੂੰ ਫੋਨ ਕਮੈਂਟ ਇਹਨੇ ਵੀਡੀਓ ਪਾ ਦਿੱਤੀ ਉਹਨੇ ਬਾਈ ਨੇ ਉਹ ਕਰਤੇ, ਫੋਨ ਆਉਣ ਲੱਗਾ, ਕਹਿੰਦਾ ਬਾਈ ਉਹਨੇ ਤਾਂ ਵਢਾ ਵੀ ਲਈ। ਮੈਂ ਕਿਹਾ ਯਾਰ ਮੈਨੂੰ ਤਾਂ ਮੇਰੇ ਕੋਲ ਤੇ ਗਿਆ, ਮੈਨੂੰ ਤਾਂ ਦੱਸ ਦੇਵੇ ਬੰਦਾ, ਮੈਂ ਕਿਸੇ ਹੋਰ ਨੂੰ ਕਹਾਂ।
ਹੂੰ
ਜਿਹਨੂੰ ਅੱਗੇ ਬੰਦੇ ਕਿਹਾ ਉਹ ਮੌਕੇ 'ਤੇ ਟਰਾਲੀਆਂ ਬਾਈ ਉਹ ਹੁੰਦੀਆਂ।
ਆਹੋ।
ਉਹ ਕਹਿੰਦਾ ਤੂੰ ਤਾਂ ਕਹਿੰਦਾ ਵੀ ਹੁਣ ਕੱਲ੍ਹ ਨੂੰ ਆਊਂਗਾ।
ਹੂੰ
ਮੇਰੀ ਸਲਾਹ ਤੀ ਵੀ ਇਹਦੀ ਯਾਰ ਦਲਵੀਰ ਦੀ ਚੱਕ ਦੂੰਗਾ।
ਠੀਕ ਹੈ।
ਜਦ ਵੀਰੇ ਸਵੇਰ ਟਾਈਮ ਕਹਿੰਦਾ, ਉਸ ਟਾਈਮ ਤਾਂ ਕਹਿ ਦਿੰਦਾ ਉਸ ਆ ਮੇਰੇ ਕੋਲ ਆਹੀ ਕਿੱਲਾ ਯਾਰ, ਮੈਂ ਕਿੱਥੇ ਉਹ ਕਰੂੰਗਾ।
ਹੂੰ।
ਹੁਣ ਪੰਜ ਕਿੱਲਿਆਂ 'ਚ ਲੱਗੀ ਵੀ ਹੋਵੇ, ਕੋਈ ਆਣ ਦੇ ਦੂਗਾ ਬਾਈ?
ਹੁਣ ਆਪਣੇ ਆਪ 'ਚ ਤਾਂ ਬੰਦਾ ਸੱਚਾ ਹੋ ਗਿਆ ਵੀਡੀਓ ਪਾ ਕੇ,
ਆਹੋ।
ਉਹ ਇਹ ਬਾਈ ਸਾਨੂੰ ਪਤਾ, ਮੇਰੇ ਮੂਹਰੇ ਬਿਠਾਵੇ ਜੇ ਕਿਸੇ ਨੂੰ ਇਹਦਾ ਮੇਰੇ ਸਾਹਮਣੇ ਬਿਠਾਵੇ, ਮੈਨੂੰ ਕਹੇ ਵੀ ਮੈਂ ਚਾਰ ਦੋ ਦਿਨ ਲਾਰਾ ਲਾਇਆ, ਚਾਰ ਦਿਨ ਰਸਤਾ ਤਾਂ ਆਪਣਾ ਨਹੀਂ ਤਾਂ ਜਿੱਦਣ ਉਹ ਖੱਤੀ ਮੈਂ ਕਿੰਨੇ ਡਿੱਕੇ 'ਚ
ਬੁਰਾ ਸਾਨੂੰ ਪਾਤਾ ਦੋਹਾਂ ਨੂੰ ਵੀ ਇਹ ਬੋਲੇ ਆ,
ਤੇ ਲਾਰਾ ਲਾਇਆ, ਮੈਂ ਤੂੰ ਆਇਆ ਦੱਸ ਤੇ ਲਾਰਾ ਲਾਇਆ।
ਵੱਢੀ, ਮੈਂ ਲਾਰਾ ਕਿਉਂ ਲਾਉਂਗਾ ਯਾਰ?
ਜੇ ਗੁਰਦੁਆਰੇ ਕਹਿੰਦੇ ਵੀ ਬੰਦਾ ਚੜ
ਮੇਰੇ ਮੈਂ ਮੈਨੂੰ ਹੁਣ ਲੈ ਜਾਵੇ ਵੀ ਮੈਂ ਨਾ ਕਰੀ ਇਹਨੂੰ।
ਚੜੂਗਾ ਕਹਿ ਲਈ
ਪਹਿਲੇ ਦਿਨ ਪਤਾ ਕਿਆ ਕਹਿੰਦਾ, ਸਵੇਰੇ ਕਿ ਨਹੀਂ ਕਿਹਾ, ਸ਼ਾਮ ਨੂੰ ਕਿਹਾ। ਨੇਤਰ ਬਾਈ ਨੇ ਰੋਕਿਆ ਮੈਨੂੰ ਕਾਗਜ਼ ਭਰਾਉਣ ਜਾਣ ਤੇ।
ਹਾਂ। ਅੱਛਾ।
ਰਾਜਾ ਨੇਤਰ ਬਾਈ ਕਹਿੰਦਾ ਵੀ ਐਂ ਕਰੀ ਕਾਲੇ, ਵੀ ਕੱਲ ਨੂੰ ਉੱਥੇ ਜਾਣਾ ਹੈ, ਵੀ ਪੰਚੀ ਸਰਪੰਚਾਂ ਵਾਸਤੇ ਨਾ ਦੋ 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 ਤਿੰਨ ਤਿੰਨ ਦੋ ਦੋ ਤਿੰਨ ਤਿੰਨ ਬੰਦੇ ਦੀ ਲੋੜ ਪੈਂਦੀ ਹੈ ਇਕੱਲੇ ਇਕੱਲੇ ਬੰਦੇ ਨੂੰ, ਠੀਕ ਹੈ।
ਹਾਂ। ਆਹੋ, ਮੈਨੂੰ ਵੀ ਫੋਨ ਆਇਆ ਤਾਂ ਮੈਨੂੰ, ਮੈਂ ਦਵਾਈ ਲੈਣ ਚਲੇ ਗਿਆ। ਹਾਂ, ਆਹੋ ਆਹੋ, ਗੋਹਾਂ ਦੀ ਪੈਂਦੀ ਆ।
ਮੈਂ ਕਿਹਾ ਵੀ ਇਹ ਹੈ, ਕਹਿੰਦਾ ਤੂੰ ਮੇਰੇ ਨਾਲ ਹੋ ਜਾਈਂ।
ਹਾਂ
ਮੈਂ ਕਿਹਾ ਰਾਜੇ ਬਾਈ ਇਹਨਾਂ ਨੂੰ ਇਹਨਾਂ ਨੂੰ ਲੈ ਜਾ।
ਹਾਂ
ਕਹਿੰਦਾ ਉਹ ਕਹਿੰਦਾ ਵੀ ਵੀ ਕਹਿੰਦਾ ਮੈਨੂੰ ਵੱਧ ਚਾਹੀਦੇ ਆ। ਵਿੱਕੀ ਹੈ ਨਾ ਪਿੱਛੇ ਬੈਕ ਵਿੱਚ, ਨੇਤਰ ਬਾਈ ਦੇ ਪਿੱਛੇ ਵਿੱਕੀ ਦੇ ਫਾਰਮ ਭਰੇ ਵੀ ਮੰਨ ਲਾ ਜੇ ਕੋਈ ਨੁਕਸ ਹੁੰਦਾ ਤਾਂ ਵਿੱਕੀ ਦੇ ਹੋ ਜਾਣ।
ਹਾਂ ਹਾਂ ਹਾਂ।
ਕਹਿੰਦਾ ਦੋ ਤਿੰਨ ਬੰਦੇ ਉਹਨੂੰ ਚਾਹੀਦੇ, ਦੋ ਤਿੰਨ ਮੈਨੂੰ ਚਾਹੀਦੇ ਆ।
ਹੂੰ।
ਮੈਂ ਕਿਹਾ ਯਾਰ ਬਾਈ ਨੂੰ ਕਹਿੰਦਾ ਤਾਂ ਉਹਦੀ ਜੀਰੀ ਵੱਢਣੀ। ਮੈਂ ਯਾਰ ਕਹਿ ਤਾਂ ਰਿਹਾ। ਕਹਿੰਦਾ ਤੂੰ ਐਂ ਕਰੀ ਵੀ ਉਹਦੀ ਸ਼ਾਮ ਨੂੰ ਵੱਢ ਦੀ, ਵੀ ਕੱਲ ਨੂੰ ਸਵੇਰੇ ਆਪਾਂ ਕਾਗਜ਼ ਨੂੰ ਜਾਣਾ।
ਮੈਨੂੰ ਤਾਂ ਸਵੇਰੋਂ ਕਹਿੰਦਾ ਵੀ ਨੇਤਰ ਨੂੰ ਪੁੱਛ ਲਈ, ਨੇਤਰ ਨੇ ਕਹਿੰਦਾ ਵੀ ਜੀਰੀ ਵੱਢ ਦੇ, ਵੀ ਨੇਤਰ ਨੇ ਵੀ ਕਹਿੰਦਾ ਵੀ ਜੀਰੀ ਵੱਢ ਦੇ।
ਕਿਆ? ਨਹੀਂ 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 ਨਹੀਂ, ਮੈਨੂੰ ਨੇ ਨੇਤਰ ਬਾਈ ਮੂੰਹ ਪਰ ਕਰਾ ਦੂੰਗਾ। ਉਹਨੇ ਫੋਨ ਕਰਕੇ ਕਿਹਾ ਵੀ ਮੈਨੂੰ ਉਹਨੂੰ ਕਰਕੇ ਕਹਿ ਵੀ ਸਵੇਰੇ ਆਪਾਂ ਉੱਥੇ ਜਾਣਾ, ਵੀ ਤੇਰੀ ਸ਼ਾਮ ਨੂੰ ਵੱਢੂੰਗਾ।
ਠੀਕ ਹੈ, ਸ਼ਾਮ ਨੂੰ ਉੱਠ।
ਆਹ ਨੇਤਰ ਬਾਈ ਤੇ ਮੂੰਹ ਪਰ ਕਹਾ ਦੂੰਗਾ ਜੇ ਇੰਨਾ ਸੱਚਾ ਬਣਦਾ ਨਾ।
ਠੀਕ, ਚਲੋ ਇਹ ਤਾਂ ਹੁਣ ਤੁਹਾਡੀ ਗੱਲ ਆ ਬਾਈ।
ਨਾ ਮੇਰੇ ਮੇਰੇ ਗੱਲ ਹੋਈ ਵੀ ਮੈਂ ਨੇਤਰ ਬਾਈ ਦੇ ਮੂੰਹ ਤੇ ਕਹੂੰਗਾ, ਨੇਤਰ ਬਾਈ ਨੇ ਕਿਹਾ ਵੀ ਰਾਜੇ ਬਾਈ
ਹਾਂ।
ਵਿੱਚ ਸਾਡੇ ਵਰਗੇ ਹੋਈਓ ਦੇਖਣ ਲੱਗ ਜਾਂਦਾ।
ਨੂੰ ਫੋਨ, ਵੀ ਰਾਜੇ ਬਾਈ ਨੂੰ ਫੋਨ ਕਰਕੇ ਕਹਿ, ਨਹੀਂ ਨਹੀਂ ਰਾਜੇ ਬਾਈ ਨੂੰ ਕਹਿ, ਨੇਤਰ ਬਾਈ ਨੇ ਮੈਨੂੰ ਫੋਨ ਕਰਕੇ ਕਿਹਾ ਵੀ ਉਹ ਇਹ ਤਾਂ ਇਹ ਮਾੜੀ ਆਦਤ ਆ ਬਾਈ, ਮੈਂ ਦੇਖਦਾ ਮਾੜੀ ਮਾੜੀ ਗੱਲ ਪਿੱਛੇ ਉਹ ਨਹੀਂ ਗਾ, ਆਪਣੀ ਆਦਤ ਨਹੀਂ ਹੈਗੀ ਇਹ।
ਨਾਲੇ ਗੱਲ 'ਚ ਆਉਂਦੇ ਵੀ ਨਹੀਂ ਕਿਸੇ ਦੀ 'ਚ, ਸਾਨੂੰ ਪਤਾ ਨਹੀਂ ਹੈਗਾ ਕਿੱਡੇ ਕ ਸਟੈਂਡ ਆ ਬੰਦਿਆਂ ਦੇ। ਪੰਜ ਪੰਜ ਸਾਲ ਠੰਡੇ ਦੇ ਗਲਾਸਾਂ ਪਿੱਛੇ ਬੋਲਦੇ ਨਹੀਂ ਇਹ। ਹਾਂ, ਉਹੀ ਤਾਂ ਹੈ, ਸਾਨੂੰ ਪਤਾ ਨਹੀਂ। ਆਪਾਂ ਤਾਂ ਕਿਸੇ ਕੋਲ ਬਾਈ ਆਪਣੀ ਗੱਲ ਯਾਰ ਨਹੀਂ ਕਰਦੇ ਵੀ ਆਪਾਂ ਨੇ ਗੱਲ ਲੋੜ, ਆਪਾਂ ਲੋੜ ਹੀ ਨਹੀਂ ਕਿਸੇ ਤੱਕ, ਮਤਲਬ ਹੀ ਨਹੀਂ ਹੈਗਾ।
ਯਾਰ ਮੈਨੂੰ ਕਿੱਲੇ ਪਿੱਛੇ ਉਹ ਥੋੜਾ ਫਰਕ ਪੈਂਦਾ ਯਾਰ, ਮੈਨੂੰ ਕਿੱਲੇ ਪਿੱਛੇ ਕੋਈ ਫਰਕ ਨਹੀਂ ਪੈਂਦਾ ਨਾ ਮੈਨੂੰ ਉਹ ਐਂ ਅੜਿੱਕਾ ਵੀ ਕੋਈ ਘੱਟ ਜ਼ਮੀਨ ਵਾਲਾ ਵੱਧ ਤਾਂ ਮੈਨੂੰ ਕੋਈ ਨਹੀਂ। ਉਦਣ ਰਸਤਾ ਹੁੰਦਾ ਮੈਂ ਉਦਣ ਹੀ ਵੱਢ ਦਿੰਦਾ, ਬਿੰਦਰ ਨਾਲ ਉਦਣ ਰਸਤਾ ਨਹੀਂ ਦਿੱਤਾ।
ਹੂੰ।
ਜਦ ਤਾਂ ਬੀਜ ਗਲਤ ਲਾਏ ਵੇ, ਗੱਬੇ ਬੀਜ ਹੋਰ ਹੈ, ਠੀਕ ਆ। ਹੁਣ ਤਾਂ ਉਹਨੂੰ ਰਸਤਾ ਨਹੀਂ, ਮੈਂ ਸਿਰ ਪਰ ਥੋੜਾ ਮੈਂ ਹੱਥਾਂ ਨਾਲ ਥੋੜਾ ਵੱਢਣੀ ਉਹਦੀ।
ਉਹ ਨਾਲੇ ਹਲੇ ਮੈਂ ਹਲੇ ਮੈਂ ਜਾਂਦਾ ਨਹੀਂ ਤਾਂ ਹੈਗਾ, ਇਹ ਲੈ ਕੇ ਗਿਆ ਮੈਨੂੰ ਤੇਰੇ ਕੋਲ, ਪੁੱਛ ਲੈ ਖੜਾ
ਹੂੰ
ਮੈਂ ਕਿਹਾ ਚੱਲ ਕਹਿ ਕੇ ਆਈਏ, ਮੈਂ ਤਾਂ ਹੀ ਲੰਬਰ ਲੱਗਣਾ, ਤਾਂ ਹੀ ਲੱਗਿਆ।
ਮੂੰਹ ਪਰ। ਮੈਂ ਕਹੀ ਗਿਆ ਮੈਂ ਹਲੇ ਖੜ ਜਾ ਵਢਾ ਲੂੰਗਾ, ਕੋਈ ਗੱਲ ਨਹੀਂ।
ਮੈਂ ਕਿਹਾ ਤੂੰ ਲੰਬਰ ਦਾ ਲਵਾ ਦੇ।
ਕਹਿੰਦਾ ਨਹੀਂ ਨਹੀਂ, ਕਹਿੰਦਾ ਮੈਂ ਹੋਰ ਤੇ ਚੱਲ ਜਾਣਾ। ਮੈਨੂੰ ਕਿਆ ਪਤਾ ਵੀ ਗਾਹਾਂ ਕਿਆ ਕਸਮਾਣੀ ਪਾਈ ਬੈਠੇ ਤੁਸੀਂ।
ਨਹੀਂ ਨਹੀਂ ਮੈਂ ਤੈਨੂੰ ਗੱਲ ਦੱਸਦਾ,
ਹਾਂ।
ਮੈਂ ਤਾਂ ਉੱਥੇ ਤੇ ਤੇਰੇ ਕੋਲ ਤੇ ਫਿਰ ਵੀ ਲੰਘਿਆ, ਮੈਂ ਤਾਂ ਬਾਅਦ ਮੈਂ ਆਇਆ ਚੱਲਦੀ ਵੀਡੀਓ 'ਚ।
ਮੈਨੂੰ ਮੈਨੂੰ ਨੇਤਰ ਬਾਈ ਨੇ ਨਾ ਕਰਤੀ, ਕਹਿੰਦਾ ਤੂੰ
ਫਿਰ ਲੋਕ ਕਹਿੰਦੇ ਹਸਵੀਰ ਪੰਪ ਦਿੰਦਾ ਕਹਿੰਦੇ ਕਾਲੇ ਨੂੰ।
ਫੇਰ
ਮੈਂ ਕਿੰਨੇ ਕ ਪੰਪ ਦੇ ਲਏ ਤੈਨੂੰ?
ਨਹੀਂ ਨਹੀਂ ਮੈਂ ਬਾਈ ਨਾ ਕਿਸੇ ਦੀ ਗੱਲ ਚ ਆਉਂਦਾ, ਠੀਕ ਆ। ਇਹ ਮੈਨੂੰ ਵੀ ਪਤਾ ਕਿਆ ਕਿੱਦਣ ਵੱਢ ਹੋਣੀ, ਮੈਨੂੰ ਮੈਂ ਕਿਸੇ ਦੇ ਉੱਤੇ ਨਹੀਂ ਆਉਂਦਾ।
ਇਹੀ ਆ ਦੱਸ ਦੁਨੀਆਦਾਰੀ ਯਾਰ, ਮੈਂ ਕਿਸੇ ਨੂੰ ਕਹਾ ਨਾ ਵਾਸਤਾ ਕੁਝ,
ਅੱਗੇ ਵੀ ਦੱਸ ਦੋ ਵੀ ਕਦੇ ਉਹ ਕਰਿਆ ਹੋਵੇ, ਠੀਕ ਹੈ ਨਾ।
ਬਦਨਾਮੀ ਸਾਲੀ ਮੇਰੀ ਹੋ ਜਾਂਦੀ ਆ ਵਿੱਚ ਗੱਲ ਦੇ।
ਨਹੀਂ ਨਹੀਂ ਮੈਂ ਤੈਨੂੰ ਗੱਲ ਸਿੱਧੀ ਉਹੀ ਕਰਦਾ ਵੀ ਚੱਕਰ ਪਤਾ ਕਿਆ ਏ, ਅਸੀਂ ਕਾਗਜ਼ ਬਾਈ ਕਰਕੇ ਮੈਂ ਇਹਨੂੰ ਕਹਾਂ ਬਾਈ ਸਵੇਰੇ ਨਹੀਂ ਕੱਲ੍ਹ ਨੂੰ, ਜਿਹੜਾ ਕਹਿੰਦਾ ਮੈਨੂੰ ਕੱਲ੍ਹ ਦਾ ਸ਼ਾਮ ਦੇ ਦਾ ਟਾਈਮ, ਮੈਨੂੰ ਨੇਤਰ ਬਾਈ ਨੇ ਕਹਾਇਆ ਵੀ ਇਹ ਮੁੱਕਰ ਰਿਹਾ ਜਾਣਾ ਵੀ ਮੈਂ ਜੀਰੀ ਵੱਢਣੀ ਮੇਰੀ ਕਾਲੇ ਨੇ।
ਕਿਉਂਕਿ ਆਹੋ।
ਅੱਛਾ।
ਠੀਕ ਹੈ,
ਉਹ ਤਾਂ ਹੈ ਉਹ ਆ।
ਹੂੰ।
ਵੀ ਤੂੰ ਇਹਨੂੰ ਕਹਿ ਵੀ ਸਵੇਰੇ
ਇਹ ਕਹਿੰਦਾ ਵੀ ਨੇਤਰ ਨੇ ਕਿਹਾ ਵੀ ਜੀਰੀ ਬ- ਜੀਰੀ ਵੱਢ ਵੀ ਦੀ।
ਨਾ। ਨੇਤਰ ਬਾਈ ਨੇ ਇਹ ਗੱਲ ਕਹੀ ਵੀ ਸਵੇਰੇ ਨਾ ਕਰਦੇ ਉਹਨੂੰ, ਵੀ ਸਵੇਰੇ ਆਪਾਂ ਉੱਥੇ ਜਾਣਾ, ਵੀ ਸ਼ਾਮ ਨੂੰ ਵੱਢੂੰਗਾ।
ਹਾਂ। ਫੇਰ ਆਹ ਫੇਰ ਉਹ ਤਾਂ ਅੱਡਾ ਕੰਮ ਨਹੀਂ
ਉਧਰ ਹੋ ਗਈ ਮਸ਼ੀਨ ਖਰਾਬ। ਹੁਣ ਮੈਂ ਮੇਰੇ ਵਾਸਤੇ ਕੀ ਗੱਲ ਹੈ ਉਹ 'ਚ?
ਫਿਰ ਵਿੱਚ ਦੱਸਾਂ ਕਹਿੰਦੇ ਤੇਰਾ ਵੀ ਵੀਡੀਓ ਵਿਊਆਂ ਵਾਸਤੇ ਕਹਿੰਦੇ ਪਾਉਂਦੇ ਆ ਇਹ। ਲੈ ਦੱਸ ਅਸੀਂ ਕਿੰਨਾ ਕੁ ਕੰਟੈਕਟ ਚੋਰੀ ਕਰ ਲਿਆ ਕਿਸੇ ਦਾ?
ਹਾਂ,
ਕਿਸੇ ਦਾ। ਅਸੀਂ ਤਾਂ ਆਪਣੀ ਬਣਾਉਂਦੇ ਆ, ਸਾਨੂੰ ਕਹਿ ਦੇ ਕਿਸੇ ਖੇਤ ਦੀ ਬਣਾਈ ਆ ਖੇਤੀ ਜਾ ਕੇ।
ਸਾਡੇ ਕੋਲ ਕਿਆ ਨਹੀਂ, ਚਾਲੀ ਕਿੱਲਿਆਂ ਦੀ ਖੇਤੀ ਕਰਦੇ ਅਸੀਂ, ਪੈਂਤੀ ਚਾਲੀ ਕਿੱਲਿਆਂ ਦੀ।
ਵੀ ਤਾਂ ਨਾ ਸਾਨੂੰ ਵੀਡੀਓ ਦਾ।
ਨਾ ਸਾਨੂੰ ਕੋਈ ਲਾਲਚ ਹੈ, ਜਿੰਨਾ ਵੀ ਸੰਦਾ ਖਰੀਦਿਆ
ਹਾਂ, ਅਸੀਂ ਆਪਣੇ ਕੰਮ ਦੀ ਬਣਾਉਂਦੇ ਆ ਤਾਂ।
ਤੁਸੀਂ ਬਾਈ, ਤੁਸੀਂ ਮੇਰੀ ਗੱਲ ਸੁਣੋ,
ਆਪਣੇ ਦਮ ਪਰ ਖਰੀਦਿਆ ਬਾਈ ਆਪਾਂ ਨੇ। ਕੋਈ ਕਹਿ ਦੇਵੇ ਵੀ ਕਿਸੇ ਤੇ ਰੁਪਈਆ ਵੀ ਮੰਗਿਆ ਹੋਵੇ, ਕੋਈ ਵੀ ਕਹਿ ਦੇਵੇ ਵੀ ਹਾਂ ਹਰਸ਼ਵੀਰ ਨੇ ਭਾਈ ਸਾਤੇ ਪੈਸੇ ਲੈ ਕੇ ਚੀਜ਼ ਲਿਆਂਦੀ ਆ, ਕੋਈ ਕਹਿ ਦੇਵੇ ਆ ਕੇ, ਬਾਹਰ ਦਾ ਕਹਿ ਦੇਵੇ ਕੋਈ।
ਮੈਂ ਤੁਹਾਨੂੰ ਇੱਕ ਗੱਲ ਦੱਸਦਾ ਬਾਈ, ਵਿਊ ਨੂੰ ਜੇ ਵਿਊ ਦੀ ਗੱਲ ਕਰੀਏ, ਮੈਂ ਕੱਲ ਮੈਨੂੰ ਬੰਦੇ ਦੱਸਿਆ, ਵੀਡੀਓ 'ਚ ਵੀ ਦੇਖੀ, ਮੈਂ ਕਹਿੰਦਾ ਵਿਊ ਵਿਊ ਪਰ ਤਾਂ ਅਸੀਂ ਲੋਕਾਂ ਦੀ ਬਣਾਉਂਦੇ ਹੋਈਏ, ਕਿਤੇ ਜਾਂਦੇ ਹੋਏ ਤਾਂ ਕਹੇ ਵੀ ਸਾਨੂੰ ਵਿਊ ਲੈਣ ਜਾਂਦਾ।
ਉਈਓ ਪ੍ਰੇਥਣ ਝੂਠਾ ਹੀ ਪ੍ਰੇਥਣ ਸਾਡੇ ਵੱਲ ਦੱਸ।
ਹਾਂ, ਉਹੀ ਗੱਲ ਹੈ।
ਔਰ ਬਾਈ ਨੇ ਕਮੈਂਟਾਂ 'ਚ ਕਿਹਾ ਵੀ ਤੂੰ ਬਾਈ ਤੂੰ ਮਸ਼ੀਨ ਪਰ ਤੇਰੇ ਨਾਲ ਤਿੰਨ ਦਿਨ ਘੁੰਮਦਾ ਰਿਹਾ ਤਾਂ ਐ ਸੀ। ਬਾਈ ਮੇਰੇ ਕਰਕੇ ਨਹੀਂ ਘੁੰਮਿਆ, ਮੈਂ ਹੁਣ ਕਹਿ ਸਕਦਾ ਵੀ ਆਪਣੇ ਵਿਊਆਂ ਕਰਕੇ ਘੁੰਮਿਆ, ਮੈਂ ਕਹਿ ਸਕਦਾ ਉੱਥੇ।
ਆਹੋ ਫਿਰ।
ਠੀਕ ਆ, ਜਿੱਦਣ ਵੱਢਣੀ ਸੀ ਉਦਣ ਉਦਣ ਜ਼ਰੂਰ ਇਹਨੂੰ ਕਿਹਾ ਮੈਂ, ਇਹ ਕਹਿੰਦਾ ਮੇਰੇ ਵੱਢਣੀ।
ਹਾਂ,
ਮੈਂ ਕਿਹਾ ਬਾਈ ਮਸ਼ੀਨ ਉੱਥੇ ਉੱਥੇ ਜਾਣੀ ਆ।
ਬਦਨਾਮੀ ਸਾਲੀ ਰੀਝ ਸਾਡੀ ਆਉਂਦੀ।
ਬਦਨਾਮੀ ਸਾਲੀ ਸਾੜੀ ਵਿੱਚ ਸਵਾਰ ਗਿਆ ਨਾ।
ਉਹ ਬਸ ਮੈਂ ਕਿਹਾ ਬਾਈ ਉੱਥੇ ਉੱਥੇ ਮਸ਼ੀਨ ਜਾਣੀ ਆ, ਵੀ ਮੈਂ ਤਾਂ ਜਾਣਾ ਨਹੀਂ ਮਸ਼ੀਨ ਕੋਲ, ਮੈਂ ਉਹਦਾ ਹਲੇ ਤਿੰਨ ਚਾਰ ਦਿਨ ਹੋਏ ਤੇ ਆਪਰੇਸ਼ਨ ਨੂੰ, ਵੀ ਤੇਰਾ ਜੀ
ਹੂੰ।
ਉਹ ਵੀਡੀਓ ਪਾਤੀ, ਮੈਂ ਤਾਂ ਕਮੈਂਟ ਵੀ ਨਹੀਂ ਪੜ੍ਹੇ ਯਾਰ, ਮੈਂ ਤਾਂ ਹੁਣ ਕਮੈਂਟ ਦੇਖਿਆ ਪਹਿਲਾਂ, ਮੈਂ ਤਾਂ ਦੇਖਦਾ ਹੀ ਨਹੀਂ।
ਕਰਦਾ ਆਪਣਾ ਦੇਖ ਕੇ। ਮੈਂ ਕਿਹਾ ਵੀ ਆਪਾਂ ਵੀ ਨਹੀਂ ਦੇਖਦੇ,
ਮੈਨੂੰ ਬਥੇਰੇ ਕਹਿੰਦੇ ਵੀ ਬਾਈ ਤੁਸੀਂ ਕਮੈਂਟ ਨਹੀਂ ਦੇਖਦੇ। ਮੈਂ ਕਿਹਾ ਵੀਰੇ ਵੀ ਆਪਾਂ ਕੋਲ ਇੰਨਾ ਉਹ ਨਹੀਂ ਹੁੰਦਾ ਹੈਗਾ ਟਾਈਮ, ਤੁਹਾਨੂੰ ਸਿੱਧੀ ਜੀ ਗੱਲ ਦੱਸਾਂ ਵੀ ਨਾ ਆਪਾਂ ਰਿਪਲਾਈ ਕਰ ਸਕਦੇ ਕਿਸੇ ਦਾ, ਵੀ ਚੱਲ ਊਂ ਆ ਵੀ ਕਿਤੇ ਨਹੀਂ ਹੋ ਜਾਂਦਾ।
ਮੈਂ ਕਿਸੇ ਦਾ ਛੇਤੀ ਰਿਪਲਾਈ ਨਹੀਂ ਫਟਾਫਟ, ਜੇ ਜ਼ਿਆਦਾ ਹੈ ਤਾਂ ਲਾਈਕ ਕਰਕੇ ਆਪਣਾ ਫਟਾਫਟ ਉਹ ਵੀ ਨਮਕਰਨ ਕਰ ਦੇਵੇ ਕਰ ਦੇਵੇ। ਮੈਂ ਤਾਂ ਕਦੇ ਉਹ ਵੀ ਨਹੀਂ ਕਰਿਆ, ਨਾ ਮੈਂ ਦੇਖਦਾ, ਮੈਨੂੰ ਪਤਾ ਮੈਂ ਨਹੀਂ ਦੇਖਦਾ ਯਾਰ।
ਮੈਂ ਤਾਂ ਪੜ੍ਹਦਾ ਹੀ ਨਾ, ਮੇਰੀ ਆਦਤ ਨਾ ਗੱਗੇ ਦੀ ਆਦਤ ਹੈ, ਇਹ ਇਹਨੂੰ ਤਾਂ ਪੜ੍ਹਨੇ ਹੀ ਨਹੀਂ ਆਉਂਦੇ ਬਾਪੂ ਨੂੰ ਤਾਂ।
ਅਗਲਾ ਮੈਂ ਕਦੇ ਉਹ ਨਹੀਂ ਕਰਦਾ, ਨਮਕਰਨ ਲਾਈਕ ਕਰ ਦਿੰਦਾ ਛੇਤੀ ਛੇਤੀ ਕਮੈਂਟ। ਉਹ ਕਿਉਂ ਮੈਨੂੰ ਪੁੱਛੀ ਜਾਂਦਾ, ਕਈ ਨੇ ਪੁੱਛਿਆ ਹੁੰਦਾ ਕਿੰਨੇ ਵੀ ਕਿਉਂ ਹੁੰਦਾ। ਮੈਂ ਕਿਹਾ ਯਾਰ ਮੇਰੇ ਕੋਲ ਇੰਨਾ ਉਹ ਨਹੀਂ ਹੈਗਾ, ਵੀਡੀਓ 'ਚ ਦੱਸ ਦੂੰਗਾ ਬਾਈ।
ਜਾਂ ਪੁੱਛਣਾ ਯਾਰ, ਅਸੀਂ ਤਾਂ ਉਈਓ ਵਿੱਚ ਘਸੀਟੇ ਜਾਂਦੇ ਆ, ਗੱਲ ਲਾਉਂਦੀ ਕਹਾਣੀ ਦੀ।
ਜ਼ਿਆਦਾ ਜੇ ਜੇ ਕਿਸੇ ਬੰਦੇ ਨੂੰ ਸ਼ੱਕ ਹੈ ਤਾਂ ਮੇਰੇ ਮੂੰਹ ਪਰ ਬੈਠ ਕੇ ਸਾਹਮਣੇ ਵੀਡੀਓ ਬਣਾ ਕੇ ਕਹਿ ਦੇਵੇ ਵੀ ਮੈਂ ਨਾ ਕਰੀ ਜਾਂ ਫਿਰ ਮੈਂ ਉਹ ਕਰਿਆ ਹੋਵੇ।
ਹਾਂ
ਹੂੰ।
ਠੀਕ ਹੈ ਨਾ ਬਾਈ?
ਲਾਲ ਕਾਲੇ ਕੋਈ ਗੱਲ ਹੈ ਤੀ ਬਾਈ?
ਕੋਈ ਗੱਲ ਨਹੀਂ ਹੈਗੀ, ਕੋਈ ਵੀ ਗੱਲ ਨਹੀਂ।
ਫੇਰ ਬਾਈ ਸਾਡੇ ਤੇਰੇ ਪਾਸ ਹੀ ਗਏ ਵੀ ਵੀ ਮੇਰੀ ਬਾਈ ਨੰਬਰ ਲਾ ਦੇ, ਵੀ ਮੇਰਾ ਨੰਬਰ ਲਾ ਦੇ।
ਤੂੰ ਆਪਣੀ ਕਹਿਣ ਆਇਆ ਤਾਂ ਤੂੰ ਆਪਣੀ ਕਹਿਣ ਆਇਆ ਤਾਂ ਮੈਂ ਫਿਰ ਤੈਨੂੰ ਇਹੀ ਗੱਲ ਕਹੀ ਵੀ ਬਾਈ ਆਪਣੇ ਸਾਡੂ ਵਾਲਾ ਕੰਮ ਨਾ ਕਰਦੀ, ਆਹੀ ਗੱਲ ਕਰੀ ਨਾ।
ਬਾਹਰ ਤਾਂ ਗੱਲ ਛੇੜਤੀ ਵਿੱਚ, ਇਹੀ ਗੱਲ ਹੋਈ ਹੈ ਫੇਰ।
ਹਾਂ ਵੀ ਇਹੀ ਕੰਮ। ਹੁਣ ਅੱਜ ਮੇਰੇ ਕੋਲ ਬੰਦੇ ਆਏ ਤੇ ਬਈ ਚਾਲੀ ਕਿੱਲੇ ਆ ਬਾਈ ਅੱਜ
ਹੂੰ। ਹਾਂ
ਹਾਂ ਦੱਸਿਆ ਨਹੀਂ,
ਹੁਣ ਜਦ ਮੈਂ ਰੋਟੀ ਖਾਂਦਾ ਤਾ, ਮੈਂ ਕਿਹਾ ਉਹ ਕਹਿੰਦਾ ਬਾਈ ਚਾਲੀ ਕਿੱਲੇ ਆ ਮੇਰੇ ਕੋਲ, ਠੀਕ ਹੈ, ਵੀ ਸਾਡੇ ਮਸ਼ੀਨ ਲਾ ਬੰਦਾ ਲਾਰੇ ਲਾ ਰਿਹਾ, ਪੰਜ ਦਿਨ ਹੋ ਗਏ, ਪੱਕਾ ਬੰਦਾ ਉਹਨਾਂ ਦਾ।
ਹਾਂ। ਹੂੰ। ਹੂੰ।
ਠੀਕ ਹੈ, ਮੈਂ ਉਹ ਬਾਈਆਂ ਨੂੰ ਕਿਹਾ, ਮੈਂ ਕਿਹਾ ਬਾਈ ਦੇਖੋ ਮੈਂ ਆਪਣੇ ਬੰਦੇ ਨਹੀਂ ਖਰਾਬ ਕਰਨੇ, ਠੀਕ ਆ। ਚਲੋ ਕੋਈ ਕਹਿੰਦਾ, ਮੈਂ ਕਿਹਾ ਕਿਆ ਗੱਲ ਹੋਈ? ਕਹਿੰਦਾ ਹਾਲੇ ਮਸ਼ੀਨ ਨਹੀਂ ਉਹਦੀ ਠੀਕ ਹੋਈ, ਵੀ
ਹੂੰ।
ਰਿਪੇਅਰ ਨਹੀਂ ਕਰੀ।
ਰਿਪੇਅਰ ਨਹੀਂ ਟਾਈਮ ਸਿਰ। ਮੈਂ ਚਲੋ ਕੋਈ ਗੱਲ ਨਹੀਂ ਬਾਈ, ਬੰਦੇ ਨਹੀਂ ਆਪਾਂ ਤੁਹਾਡੇ, ਉਹ ਵੀ ਬੰਦਾ ਆਪਣੇ, ਕੋਈ ਗੱਲ ਨਹੀਂ, ਬੰਦੇ ਨਹੀਂ ਖਰਾਬ ਕਰਨੇ।
ਹੂੰ।
ਤੁਹਾਡਾ ਇੰਨਾ ਕਰ ਸਕਦਾ, ਮੈਂ ਪੁੱਛ ਲੈਂਦਾ ਫੋਨ ਕਰਕੇ ਬੰਦੇ ਨੂੰ ਵੀ ਤੁਹਾਡੇ ਜਿਹੜੇ ਹੁਣ ਕਿੰਨੇ ਵੱਢਣ ਨੂੰ ਹੋਏ ਪਏ? ਉਹ ਕਹਿੰਦਾ ਪੰਦਰਾਂ ਕਿੱਲੇ ਵੱਢਣ ਨੂੰ ਹੋਏ ਪਏ, ਵੀ ਕੱਲ੍ਹ ਨੂੰ ਲਾ ਦੇ ਚਾਹੇ।
ਹੂੰ।
ਮੈਂ ਬਾਈ ਮੇਰੀ ਤਾਂ ਨਹੀਂ ਬਾਰਾਂ ਤਰੀਕ ਤੱਕ ਵਿਹਲੀ ਹੈਗੀ ਮਸ਼ੀਨ, ਸਿੱਧੀ ਜੀ ਗੱਲ ਆ।
ਆਹੋ ਠੀਕ ਹੈ। ਹਾਂ।
ਠੀਕ ਆ, ਐਤਕੀ ਤੁਸੀਂ ਮੇਰੇ ਤੇ ਵਢਾ ਲਓਗੇ, ਮੈਂ ਆਪਣੇ ਬੰਦੇ ਛੱਡ ਕੇ ਉੱਧਰ ਨੂੰ ਉੱਠਾਂ। ਮੈਂ ਕਿਹਾ ਮੇਰੀ ਇਹ ਆਦਤ ਨਹੀਂ ਹੈਗੀ,
ਨਾ ਨਾ ਠੀਕ ਹੈ ਗੱਲ।
ਹੂੰ, ਉਹ ਤਾਂ ਹੈ, ਜਿਹੜੇ
ਹਾਂ।
ਠੀਕ ਹੈ ਨਾ, ਵੀ ਮੇਰੇ ਚਾਹੇ ਵੀ ਹੁਣ ਗਿਰੀ ਵੀ ਹੈ, ਵੱਢਣੀ ਤਾਂ ਮੈਂ ਹੀ ਆ ਉਹਨਾਂ ਦੀ ਵੀ,
ਪੱਕੇ ਆ ਪੱਕੇ ਆ ਉਹ।
ਹੂੰ।
ਜਦ ਖੜੀ ਵੀ ਮੈਂ ਹੀ ਵੱਢਦਾ ਤਾਂ ਗਿਰੀ ਵੀ ਮੈਂ ਹੀ ਵੱਢਣੀ ਹੁੰਦੀ, ਚਾਹੇ ਟਾਈਮ ਲੱਗੇ ਚਾਹੇ ਘੱਟ ਵੱਢ ਹੋ ਜਾਵੇ।
ਗਿਰੀ ਮੈਂ ਕੱਢਣੀ ਹੈ। ਹੂੰ।
ਕਹਿੰਦਾ ਗੱਲ ਪੱਕੀ, ਮੈਂ ਤੁਹਾਨੂੰ ਨਹੀਂ ਲਾਰੇ 'ਚ ਰੱਖਣਾ। ਬਾਰਾਂ ਤਰੀਕ ਤੱਕ ਆਪਣੇ ਕੋਲ ਬਿਲਕੁਲ ਟਾਈਮ ਨਹੀਂ ਹੈਗਾ। ਇੰਨੇ ਨੂੰ ਮੇਰੇ ਮੰਡੀਆਂ ਖੁੱਲ੍ਹ ਗਈਆਂ, ਬੰਦਿਆਂ ਦੇ ਜਿਹੜੇ ਟਰਾਲੇ ਭਰੇ ਖੜੇ ਉਹਨਾਂ ਦਾ ਫੇਰ ਫੋਨ ਆ ਜਾਣੇ
ਆਹੋ ਫਿਰ।
ਹਾਂ ਵੀ ਆ ਜਾ ਭਾਈ ਵੱਢ।
ਵੀ ਵੱਢ ਭਾਈ, ਵੀ ਇਹ ਕੰਮ ਨਹੀਂ ਹੋਣਾ।
ਹੂੰ।
ਮਸ਼ੀਨ ਕੱਲ੍ਹ ਨੂੰ ਤੁਹਾਨੂੰ ਮੈਂ ਪੁੱਛ ਕੇ ਦੱਸ ਦਿੰਦਾ, ਮੈਨੂੰ ਦੋ ਘੰਟੇ ਉਹਨਾਂ ਤੇ ਲਏ ਆ
ਆਹੋ ਵੀ ਜੇ ਕੋਈ ਹੋਰ ਮਸ਼ੀਨ ਮਿਲ ਗਈ।
ਹੂੰ।
ਵੀ ਤੁਹਾਨੂੰ ਦੇ ਦਿੰਦਾ, ਜੇ ਹਾਂ ਕਰਤੀ। ਮੈਂ ਸੋਨੂੰ ਨੂੰ ਫੋਨ ਕਰਿਆ ਜਦੇ,
ਹੂੰ
ਆਹੋ ਫਿਰ।
ਸੋਨੂੰ ਕਿਤੇ ਗਿਆ ਪਤਾ ਕਿਤੇ ਮਰਕਤ ਹੋ ਗਈ, ਕਹਿੰਦਾ ਮੈਂ ਦੋ ਘੰਟੇ ਤੱਕ ਦੱਸਦਾ। ਮੈਂ ਇਹ ਵੀ ਗੱਲ ਕਰ ਲਈ ਉਹਨਾਂ ਨੇ ਵੀ ਬਾਈ ਐ ਨਾ ਕਹੀ ਵੀ ਆਹ ਬੰਦੇ ਨੇ ਵੱਢੀ ਮੁੜ ਕੇ ਉਹੀ ਬੁਲਾ,
ਹੂੰ
ਹੂੰ।
ਸਿਰਫ ਜੇ ਬੁਲਾਉਂਗਾ ਮੈਂ ਇੱਕ ਦਿਹਾੜੀ ਵਾਸਤੇ ਵੱਢੇ, ਤੁਹਾਡੇ ਬਾਰਾਂ ਵੱਢ ਹੋਵੇ, ਤੁਹਾਡੇ ਪੰਦਰਾਂ ਵੱਢ ਹੋਵੇ, ਤੁਹਾਡੇ ਅਠਾਰਾਂ ਵੱਢ ਹੋ ਜਾਣ, ਠੀਕ ਆ, ਵੀ ਮੁੜ ਕੇ ਮੈਨੂੰ ਐ ਨਾ ਕਿਹੋ।
ਆਹੋ ਥੋੜੀ ਵਢਾਈ ਜੁੰਨੀ ਵੱਢ ਹੋ ਗਈ, ਪੰਦਰਾਂ ਵੱਢ ਹੋ ਗਈ। ਨਾ ਨਾ ਠੀਕ ਹੈ,
ਹਾਂ ਉਹਦਾ ਟਾਈਮ ਹੋਇਆ, ਜੇ ਇੱਕ ਦਿਹਾੜੀ ਹੋਰ ਲਾਣੀ ਹੋਈ ਉਹ ਮੌਕੇ ਪਰ ਦੱਸ ਦੂਗਾ, ਪਰ ਮੈਂ ਤੁਹਾਡੀ ਕੱਲ੍ਹ ਦੀ ਹੋਗਾ ਉਹ ਹਾਲੇ ਉਹਨਾਂ ਨੂੰ ਦੱਸਣਾ।
ਠੀਕ ਹੈ।
ਮੈਂ ਤਾਂ ਬਾਈ ਪਹਿਲਾਂ ਨਹੀਂ ਆਪਾਂ ਕਿਸੇ ਨੂੰ ਲਾਰਾ ਲਾਉਂਦੇ, ਨਾ ਮੈਨੂੰ ਇਹ ਉਹ ਆ ਵੀ ਕਿਸੇ ਦਾ ਕਿੱਲਾ ਫਲਾਣਾ ਇਹ, ਪਰ ਕਿੱਲੇ ਵਾਲੇ ਪੰਗੇ ਬਹੁਤ ਆਉਂਦੇ ਆ। ਮੇਰੀ ਸਵੇਰ ਨੂੰ ਨਾ ਵੱਢੀ ਗਿਰੀ ਵੀ ਆਹੀ ਕਿੱਲਾ, ਪੰਜ ਸੱਤ ਕਿੱਲੇ ਵਾਲਾ ਕੋਈ ਆਣ ਦੇ ਦੂ ਬਾਈ, ਕਿਸੇ ਦੇ ਗਿਆ ਹੋਊਗਾ
ਨਹੀਂ ਆਉਂਦਾ ਬਾਈ,
ਜਿਹੜਾ
ਆਣ ਦਿੰਦਾ ਕੋਈ?
ਅਗਲਾ ਕਹਿੰਦਾ ਮੇਰੇ ਟਰੇਲੇ ਭਰ ਕੇ ਜਾ ਬਾਈ
ਯਾਰ ਕੋਈ ਵੀ ਬਾਈ,
ਠੀਕ ਹੈ,
ਜੋ।
ਤੁਸੀਂ ਵੀ ਬਾਈ ਸਿਆਣੇ ਆ ਜਿਹੜੇ ਬਲੌਗ ਦੇਖਦੇ ਆ, ਖੇਤੀ ਕਰਦੇ ਆ।
ਫਿਰ ਜੇ ਸ਼ਾਮ ਨੂੰ ਕਹਿ ਹਾਂ
ਹੁਣ ਮੰਨ ਕੇ ਚੱਲ ਕਾਲੇ ਬਾਈ ਦੀ ਮਸ਼ੀਨ ਚੱਲਦੀ ਆ, ਠੀਕ ਆ, ਲਾਪਰੀ ਦੇ ਚ ਜਾਣ ਦੇ ਦੂੰਗਾ ਅਗਲਾ ਆਪਣੇ ਖੇਤ ਚੋਂ ਨਿਕਲ ਕੇ ਕੋਈ ਵੀ?
ਹੋਰ ਜਾਣ, ਅਗਲਾ ਕਹਿੰਦਾ ਉਹ ਕਿੱਲਾ ਵੱਢ ਕੇ ਉਰੇ ਆ ਜਾਵੇ, ਐਂ ਜਾਣ ਦੇ ਦੂਗਾ, ਵੱਢ ਕੇ ਜਾ।
ਮੇਰੀ ਚੱਲਦੀ ਆ, ਮੈਂ ਲਾਪਰੀ ਤੇ ਥੋੜ੍ਹਾ ਜਿਹਾ ਵੀ ਮੈਂ ਕਹਿਣਾ ਯਾਰ ਮੇਰੀ ਵੱਢ ਕੇ ਜਾ,
ਹੁਣ ਤੇਰੇ ਖੇਤ 'ਚ ਖਰਾਬ ਹੋ ਗਈ ਮੇਰੀ ਮਸ਼ੀਨ, ਮੈਂ ਤੇਰਾ ਇੱਕ ਪੌਣਾ ਅੱਧਾ ਪੌਣਾ ਡੇਢ ਕਿੱਲਾ ਪਿਆ, ਕਿਉਂ ਕਿਵੇਂ ਨਹੀਂ?
ਨਾਲੇ ਕੱਟ ਲੱਗਿਆ ਵਾ ਤਾਂ ਅਗਲਾ ਉਈਓ ਨਹੀਂ ਨਿਕਲਣ ਦਿੰਦਾ ਖੇਤ ਚੋਂ।
ਅਗਲਾ ਕਹਿੰਦਾ ਪਤਾ ਨਹੀਂ ਕਾਹਤੇ ਛੱਡ ਗਈ ਉੱਥੇ, ਉੱਥੇ ਤਾਂ ਹੋਰ ਜਗ੍ਹਾ ਵੀ ਕਾਹਤੇ ਛੱਡ ਗਈ, ਮਸ਼ ਹੋਈ ਮਸ਼ੀਨ ਖਰਾਬ ਹੈ, ਮੈਂ ਜਾ ਕੇ ਪਹਿਲਾਂ ਉਹੀ ਵੱਢੂੰਗਾ।
ਹਾਂ,
ਚਲੋ ਠੀਕ ਹੈ, ਠੰਡ ਫੇਰ ਕਰੋ ਬਸ ਹੁਣ।
ਉਹ ਨਹੀਂ, ਗੱਲ ਇਹ ਨਹੀਂ ਹੈਗੀ, ਗੱਲਾਂ ਇਹ ਹੈ
ਠੰਡ ਠੇਰ ਵਾਲੀ ਗੱਲ ਨਹੀਂ ਹੁੰਦੀ, ਗੱਲ ਬੰਦਾ ਟਿਕਾਣੇ ਦੀ ਕਰੇ, ਠੀਕ ਆ।
ਆਪ ਫਿਰ ਸੱਚਾ ਬਣ ਜਾਂਦਾ, ਸਾਨੂੰ ਪਤਾ ਕਿੰਨਾ ਕੁ ਸੱਚਾ ਉਹ, ਸਾਨੂੰ ਸਾਡੇ ਸਾਨੂੰ ਪਤਾ।
ਹਾਂ ਬੰਦਾ, ਹਾਂ
ਮੇਰੀ ਗੱਲ ਸੁਣੋ ਹੁਣ ਹਰੇਕ, ਹਾਂ ਆਪਾਂ ਨੂੰ ਕੋਈ ਉਹ ਨਹੀਂ,
ਠੀਕ ਹੈ ਨਾ, ਆਪਣੇ ਕੋਲ ਤਾਂ ਗੱਲਾਂ ਦੋ ਹੀ ਆ, ਠੀਕ ਆ। ਆਪਾਂ ਕਿਸੇ ਦਾ ਬਾਈ ਮਾੜਾ ਨਹੀਂ ਕਹਿੰਦੇ ਹੈਗੇ, ਕਿਉਂਕਿ ਸਾਨੂੰ ਵਿੱਚ ਪਰੇਖਣ ਲੱਗ ਜਾਂਦਾ ਕੋਈ ਗੱਲ ਨੂੰ।
ਉਹੀ ਗੱਲ ਹੈ, ਇਹ ਨਹੀਂ ਹੈਗੀ ਅਸੀਂ ਨਹੀਂ ਕਹਿੰਦੇ ਬਾਈ।
ਆਪਾਂ ਨਾ ਕਿਸੇ ਦੀ ਅੱਧੀ ਕਹੀਏ ਨਾ ਸੌ ਕਹੀਏ।
ਮੇਰੀ ਗੱਲ ਸੁਣ ਲੈ, ਮੇਰੀ ਨਹੀਂ
ਜਿੱਧਰ ਦੀ ਮਸ਼ੀਨ ਚੱਲੀ ਅਸੀਂ ਤੇਰੀ ਮਸ਼ੀਨ ਕੋਲੇ ਗਏ ਤੇ ਕੱਲ ਕਹਿਣ ਗਏ ਤੇ ਬਸ।
ਕੋਈ ਕਹਿ ਤੁਸੀਂ ਵੀ ਬਾਈ ਬਲੌਗ ਦੇਖਦੇ ਕਦੇ ਦੇਖਿਆ ਕਾਲੇ ਦੀ ਮਸ਼ੀਨ ਕੋਲ ਘੁੰਮਦੇ ਨੂੰ ਮੈਨੂੰ? ਉਹ ਵੀ ਕੱਲ ਬਾਪੂ ਹੀ ਮਿਲਿਆ ਮੈਨੂੰ।
ਅਸੀਂ ਤਾਂ ਕੱਲ ਗਏ ਆ, ਉਹ ਵੀ ਉਹ ਵੀ ਲੈ ਕੇ ਗਿਆ, ਮੈਂ ਨੰਬਰ ਲਵਾਇਆ
ਬਾਈ ਦਾ ਜਿੱਦਣ ਦੀ ਮੇਰੀ ਜਿੱਦਣ ਦੀ ਮੇਰੀ ਮਸ਼ੀਨ ਚੱਲੀ ਹੈ, ਰਾਜੇ ਬਾਈ ਦਾ ਰੋਜ਼ ਬਲੌਗ ਆਉਂਦਾ, ਹਾਲੇ ਮੇਰੀ ਵੀ ਨਹੀਂ ਆਈ, ਮੈਂ ਬਿਮਾਰ ਤਾਂ ਮੈਂ ਵੀ ਨਹੀਂ ਇੰਨੇ ਪਾਏ ਜਿੰਨੇ ਉਹਦੇ ਬਾਅਦ ਇਹਨੇ ਪਾਤੇ ਜਾ ਕੇ, ਔਰ ਮੇਰੇ ਤੇ ਪਹਿਲਾਂ ਪਾ ਦਿੰਦਾ ਸ਼ਾਮ ਨੂੰ।
ਫੇਰ। ਹਾਂ ਹਾਂ ਹੂੰ
ਜੇ ਮੈਨੂੰ ਇਹਦੇ ਕੋਈ ਚੱਕਰ ਹੋਵੇ ਮੈਂ ਇਹਨੂੰ ਜਦੇ ਕਹਿ ਦਵਾਂ ਮੇਰੇ ਤੇ ਬਾਈ ਪਹਿਲਾਂ ਨਾ ਪਾਈ, ਠੀਕ ਆ।
ਹੂੰ।
ਮੈਨੂੰ ਕੋਈ ਚੱਕਰ ਹੀ ਨਹੀਂ, ਨਾ ਮੈਨੂੰ ਵਿਊਆਂ ਦਾ ਨਾ ਉਹਦਾ ਹੈ, ਆਪਾਂ ਨੂੰ ਕੋਈ ਚੱਕਰ ਨਹੀਂ ਹੈਗਾ ਬਾਈ, ਆਪਾਂ ਤਾਂ
ਉਹਦਾ ਚੱਕਰ ਨਹੀਂ ਗਾ ਸਾਨੂੰ, ਸਾਨੂੰ ਨਹੀਂ ਚੱਕਰ ਯਾਰ, ਉਹਦਾ ਹੈਗਾ ਦੂਜਾ ਵਾਲਾਂ ਦਾ।
ਯਾਰ ਅਸੀਂ ਤਾਂ ਪਾਉਂਦੇ ਵੀ ਨਹੀਂ ਬਾਈ, ਅਸੀਂ ਤਾਂ
ਆਹ ਹੋਰੇ ਕੰਮ ਨਹੀਂ ਲੋਟ ਆਉਂਦੇ।
ਅਸੀਂ ਤਾਂ ਹੁਣ ਪਾਉਂਦੇ ਵੀ ਨਹੀਂ ਬਾਈ ਦਿਨ,
ਪਾਉਂਦੇ ਵੀ ਨਹੀਂ, ਕਈ ਵਾਰ ਅਸੀਂ ਪਾਉਂਦੇ ਵੀ ਨਹੀਂ, ਠੀਕ ਆ।
ਹਾਂ ਮੈਂ ਮੈਂ ਕਹੀਂ ਉਹ ਕਰਦਾ, ਮੈਨੂੰ ਉਹੀ ਲੋਟ ਹੀ ਨਹੀਂ ਆਉਂਦਾ ਕੰਮ ਸਾਡਾ,
ਉਹ ਤਾਂ ਹੁਣ ਆਏ ਆ ਚੱਲ ਵਿੱਚ ਜਿਹੜੇ ਆਪਣੇ ਦੇਖਦੇ ਬਲੌਗ ਹੋਈ ਜਾਂਦੇ ਬਾਈ, ਕਾਹਦੇ ਨਹੀਂ ਬਲੌਗ ਪਾਉਂਦੇ ਤੁਸੀਂ, ਕਾਹਤੇ ਨਹੀਂ ਪਾਇਆ ਅੱਜ,
ਠੀਕ ਆ। ਇਹ
ਉਹਦੇ
ਕਿਆ ਚੱਕਰ ਹੋ
ਕੋਈ ਉਹ ਨਹੀਂ ਹੈਗੇ।
ਕਰਕੇ ਪਾਉਣਾ ਪੈਂਦਾ ਰੋਜ਼ ਇੱਕ।
ਗਿਆ?
ਬਾਕੀ ਇਹ ਨਹੀਂ ਹੁੰਦਾ ਕਿੱਲਾ ਵਾ, ਅਸੀਂ ਵੀ ਠੇਕੇ 'ਤੇ ਲਈ ਵੀ, ਅਸੀਂ ਸ਼ਾਹੂਕਾਰ ਨਹੀਂ
ਨਾਲੇ
ਸਾਡੇ ਕੋਲ ਕਿਹੜਾ ਬਾਈ
ਹੈਗੇ,
ਕੀਲੇ ਵਾਲੇ ਨੂੰ ਕੀਲੇ ਦਾ ਭਾਅ, ਮੇਰੀ ਗੱਲ ਸੁਣ ਲਾ
ਪੰਜਾਹ ਪੰਜਾਹ ਕਿੱਲੇ ਆ,
ਪੰਜ ਪੰਜ ਛੇ ਛੇ ਕਿੱਲੇ
ਉਹ
ਚਾਰ ਚਾਰ ਪੰਜ
ਆ।
ਬਾਈ, ਉਹ ਕਾਲੇ,
ਪੰਜ ਕਿੱਲੇ ਆ ਸਾਡੇ ਕੋਲ, ਅਸੀਂ ਠੇਕਿਆਂ ਵਾਲੇ
ਹਾਂ
ਕੀਲੇ ਵਾਲੇ ਨੂੰ ਕੀਲੇ ਦਾ ਭਾਅ, ਜਿਹਦਾ ਵੀਹ
ਡੰਪਰ ਵਾਹੁੰਦੇ ਯਾਰ ਅਸੀਂ ਆਪਣੇ ਪਰ।
ਨਹੀਂ ਅਸੀਂ ਬਾਈ ਦੇਖ ਆਹ ਹਿੰਮਤ ਹੈ ਇਹਨਾਂ ਦੀ, ਹਿੰਮਤ ਹੈ ਇਹਨਾਂ ਨੇ ਠੇਕੇ 'ਤੇ ਲਈ ਮੈਂ ਵੀਹ ਪੱਚੀ ਕਿੱਲੇ, ਮੇਰੇ ਕੋਲ ਹਿੰਮਤ ਹੈ ਮੈਂ ਲਈ ਮੈਂ ਤੀਹ ਪੈਂਤੀ ਕਿੱਲੇ ਠੇਕੇ 'ਤੇ।
ਕਿੱਲੇ ਨੂੰ ਵੀਹ ਕਿੱਲੇ ਦਾ ਭਾਅ। ਆਹ ਹਾਂ
ਆਪਣੀ ਤਾਂ ਬਾਈ ਪੰਜ ਛੇ ਕਿੱਲੇ ਆ, ਚਾਹੇ ਪਿੰਡ ਤੇ ਪੁੱਛ ਲਿਓ ਜਿਹੜੀ ਆਪਣੀ ਘਰ ਦੀ ਆ,
ਹਾਂ, ਆਪਣੀ ਘਰ ਦੀ ਜ਼ਮੀਨ ਸਾਡੇ ਕੋਲ
ਆ ਠੇਕੇ ਜ਼ਮੀਨ ਪਰੇ ਖੜੇ ਆ ਜਿਹੜੇ,
ਠੀਕ ਹੈ।
ਕਿਹੜਾ ਬਹੁਤ ਆ, ਆ ਠੇਕੇ ਵਾਲੀਆਂ
ਇਹ ਠੇਕੇ 'ਤੇ ਲਏ ਵਾ, ਜੇ ਲਏ ਮੈਂ
ਜਿਹੜੇ ਠੇਕੇ ਦੀ ਜ਼ਮੀਨ ਤੇ ਖੜੇ ਆ
ਜ਼ਮੀਨਾਂ ਕਰਕੇ ਲਿਆਂਦੇ ਆ।
ਆ, ਚਾਹੇ ਆਪਣੇ ਕਰਜ਼ੇ ਪਰ ਲਏ,
ਉਹ ਵੀ
ਬਾਕੀ
ਜਿਸ ਤਰ੍ਹਾਂ ਮਰਜ਼ੀ ਤਾਰਨੇ ਵੀ
ਕੁਛ ਵੀ ਮਰਜ਼ੀ।
ਲਿਮ ਲਿਮ ਲਿਮਟਾਂ ਬਣਾਈਆਂ ਹੋਈਆਂ, ਆਪਣੇ ਦਮ ਪਰ ਬਣਾਈਆਂ ਹੋਈਆਂ ਸੀ, ਕਿਸੇ ਨੇ ਵਿਆਜ ਤਾਂ ਨਹੀਂ ਤਾਰਨਾ, ਸਾਨੂੰ ਪਤਾ।
ਅਸੀਂ ਆ, ਕਿਸੇ ਤੇ ਤਾਂ ਲੈ ਕੇ ਉਹ ਤਾਂ ਨਹੀਂ ਕਰ ਰਹੇ। ਜਾਂ ਕੋਈ ਬਾਈ ਜਾਂ ਕੋਈ ਬੰਦਾ ਕੋਈ
ਹੁਣ ਆਹ ਟਰੈਕਟਰ ਖੜਾ ਕਿਸ਼ਤਾਂ ਪਰ ਖੜਾ, ਮੈਨੂੰ ਪਤਾ ਵੀ ਮੈਂ ਕਿਸ਼ਤ ਦੇਣੀ ਭਾਈ ਇਹਦੀ।
ਨਹੀਂ, ਜਾਂ ਕੋਈ ਬੰਦਾ ਵੀਡੀਓ ਵਾਲਾ ਕਹਿ ਦੇਵੇ ਵੀ ਉਹ ਬੰਦੇ ਨੂੰ ਆ ਪੈਸੇ ਮੈਂ ਭੇਜੇ ਆ, ਉਹ ਕਰੇ,
ਹਾਂ ਕਹਿ ਦੇਵੇ
ਹਾਂ ਨਾ
ਠੀਕ ਹੈ,
ਕੋਈ।
ਨਾ ਠੀਕ ਹੈ।
ਇਹ ਕੋਈ ਬੰਦਾ ਕਹਿ ਦੇਵੇ, ਜਾਂ ਫਿਰ ਸਾਨੂੰ ਸਾਤੇ ਨਾ ਖਵਾਓ ਵੀ ਕਿਆ ਬੰਦੇ ਨੂੰ ਕਿਆ ਆਉਂਦਾ, ਅਸੀਂ ਕਹਿਣਾ ਨਹੀਂ ਹੈਗਾ ਵੀ ਕਿੱਥੇ ਕਿਆ ਹੁੰਦਾ, ਅਸੀਂ ਬੋਲਣਾ ਨਹੀਂ ਚਾਹੁੰਦੇ ਵੀ ਨਹੀਂ।
ਹਾਂ ਵੀ ਕਿਹੜੇ ਬੰਦੇ ਨੂੰ ਕਿਹੜਾ ਕੁਛ ਆਉਂਦਾ ਸੀ, ਬੋਲਦੇ ਨਹੀਂ ਹੈਗੇ। ਚਲੋ ਠੀਕ ਆ ਬਾਈ, ਗੱਲ ਖਤਮ ਕਰ ਦੋ ਬਸ।
ਛੱਡੋ ਆਪਾਂ ਇਹਦਾ ਮੁੱਦੇ। ਲਓ ਬਾਈ, ਆਇਆ ਮੈਂ ਹੋਰ ਕੰਮ ਤਾਂ ਮੇਰਾ ਫਰੀਜ ਸਰ ਗਿਆ। ਸਹੀ ਮੈਂ ਇਹਨੂੰ ਲੈਣ ਆਇਆ ਤਾਂ ਮੈਂ ਮੋਰਿੰਡੇ ਚੱਲੀਏ।
ਮੈਨੂੰ ਤਾਂ ਉੱਥੇ ਨੂੰ ਲੈਣ ਆਇਆ ਤਾ ਇਹ।
ਪੱਖਾ ਲੈਣ
ਹਾਂ
ਹਾਂ ਮੋਰਿੰਡੇ ਨੂੰ ਓਏ ਇਹ ਚਲੋ ਹੈ ਠੀਕ ਹੈ ਬਾਈ,
ਤੇ ਪਿਆ ਤਾਂ ਸਾਡੇ ਕੋਲ ਖੁੱਲਿਆ ਪਿਆ। ਹੂੰ
ਨਾ ਇਹਦੇ ਐਂ ਥੱਲੜੀ ਸਾਈਡ ਜਾਲੀ ਆ, ਸਿਰ ਸੁਰ ਦਾ ਕੋਈ ਚੱਕਰ ਨਹੀਂ ਹੈਗਾ
ਮੈਂ ਸੋਚਦਾ ਤਾਂ ਵੀ ਬੈ ਨਹੀਂ ਸਿਰ ਦੀ ਗੱਲ ਨਹੀਂ ਹੈਗੀ ਹਰਸ਼ਵੀਰ, ਮੈਨੂੰ ਹੋਰ ਚੱਕਰ ਦਾ ਵੀ ਮੋਰਿੰਡੇ ਨੂੰ ਮੈਂ ਤਾਂ ਕਹਿੰਦਾ, ਮੈਂ ਕਿਹਾ ਚੱਲ ਮੋਰਿੰਡੇ ਜਾ ਕੇ ਆਈਏ, ਵੀ ਇਹ ਕਿਸੇ ਛੋਟੀ ਗੱਡੀ ਦਾ ਏ,
ਹੂੰ ਹੂੰ
ਵੀ ਬੜਾ ਲਿਆਵਾਂ।
ਮੰਨ ਲਾ ਜੈਨ ਦਾ ਲਾ ਲਾ ਨਾ ਆਲਟੋ ਦਾ ਲਾ ਲਾ।
ਉਹ ਯਾਰ ਪੂਰੀ ਹਵਾ ਮਾਰਨੀ ਨੇ,
ਮੈਂ ਸੋਚਦਾ ਤਾਂ ਵੀ ਇਹ ਜਿਹੜੇ ਹੋਰ ਗੱਡੀਆਂ ਹੁੰਦੇ ਸਕੋਡਾ ਜਿਹਦੇ ਬੜੇ ਏਸੀ ਹੁੰਦੇ, ਜਿਵੇਂ ਸਕੋਰਪੀਓ ਹੋ ਗਈ ਉਹਦਾ ਬੜਾ ਏਸੀ ਹੁੰਦਾ, ਉਹਨੂੰ ਇਹ ਪੱਖਾ ਵੀ ਬੜਾ ਹੁੰਦਾ ਬਾਈ।
ਹੂੰ ਹੂੰ
ਆਹ ਉਹਦਾ ਫਰਕ ਆ।
ਮੈਂ ਕਹਿੰਦਾ ਤਾਂ ਵੀ ਵੈਲਡਿੰਗ ਤਾਂ ਮੈਂ ਕਰਾਉਣੀ ਓ ਹੈ, ਵੀ ਉਹ ਲਿਆਈਏ, ਕਿੰਨਾ ਕੁ ਟਾਈਮ ਲੈਣਾ, ਘੰਟੇ 'ਚ ਆਪਾਂ ਮੁੜ ਆਉਣਾ।
ਉਹ ਤੂੰ ਠੀਕ ਆ, ਬਹੁਤ ਹਵਾ ਮਾਰਦਾ ਉਹ ਯਾਰ।
ਉਹ ਬਹੁਤ ਆ ਬਾਈ ਦੀ ਥੋੜੀ ਆਪਾਂ ਕਿਤੇ ਦੀ।
ਉਹ ਕਦੇ ਇੱਕ ਸੀਟ 'ਤੇ ਬੈਠ ਕੇ ਥੋੜਾ ਮਸ਼ੀਨ ਚੱਲਦੀ ਹੁੰਦੀ ਹੈ, ਇਹ ਮਾਰਦਾ ਬਿਲਕੁਲ ਸਿੱਧੀ,
ਹਾਂ
ਠੀਕ ਹੈ, ਮਸ਼ੀਨ ਪਤਾ ਕਦੇ ਟੇਢਾ ਹੁੰਦਾ,
ਬਾਈ ਜਿਹੜੇ ਨੇ ਟੇਢਾ ਲਾ ਕੇ ਪੱਖਾ ਮਾਰਨਾ, ਉਹਨੇ ਹਵਾ ਨਹੀਂ ਮਾਰਨੀ।
ਉਹਨੇ ਹਵਾ ਨਹੀਂ ਮਾਰਨੀ, ਗਰਦਾ ਬੂਥੇ ਹੀ ਠੋਕਣਾ ਉਹਨੇ।
ਹਾਂ ਆਹ ਠੀਕ ਆ, ਛੱਤ ਵਾਲਾ ਠੀਕ ਆ।
ਇਹਨੇ ਉੱਪਰ ਇਹ ਗਰਦਾ ਨਹੀਂ ਘੜੀਸਣਾ। ਜਿਹੜਾ ਉਹ ਤੂੰ ਸਾਈਡ ਤੇ ਪੱਖਾ ਲਾਉਂਗਾ,
ਇਹਦੇ 'ਚ ਤਾਂ ਚੱਲ ਜੀਰੀ 'ਚ ਕਰਦਾ ਘੱਟ ਹੁੰਦਾ, ਕਣਕ ਕੁਣਕ 'ਚ ਔਖਾ ਹੁੰਦਾ।
ਜਿਹੜਾ ਸਾਈਡ ਤੇ ਲਾਉਂਗਾ ਤੂੰ ਪੱਖਾ, ਉਹਨੇ ਗਰਦਾ ਮੂੰਹ ਮਾਰਨਾ।
ਮਾਰਨੀ ਮਾਰਨਾ ਉਹਨੇ।
ਇਹਨੇ ਮਾਰਨਾ ਉੱਪਰ ਤੇ, ਉੱਪਰ ਤੇ ਗਰਦਾ ਨਹੀਂ ਆਉਣਾ ਇਹਨੂੰ, ਉੱਪਰ ਉੱਪਰ ਹਵਾ ਸਿੱਧੀ।
ਉਹ ਬੜਾ ਸਾਈਡ ਪਰ ਤੇ ਨਹੀਂ ਲਾਉਣਾ, ਉਹਦਾ ਸਾਈਜ਼ ਬੜਾ ਹੁੰਦਾ ਇਹ।
ਚੱਲ ਤੂੰ ਆਹ ਲਵਾ ਕੇ ਦੇਖ, ਜੇ ਲੋਟ ਹੋਇਆ ਹੋਇਆ, ਨਹੀਂ ਲਿਆਉਂਗੇ ਯਾਰ।
ਉਹ ਲੋਟ ਯਾਰ ਤੂੰ ਜੇ ਨਹੀਂ ਲੋਟ ਆਉਂਦਾ ਪਟਾ ਕੇ ਦੂਆ ਲਾ।
ਉਹ ਮੈਨੂੰ ਆਇਆ ਤਾਂ ਵੀ ਪੱਤੀ ਕਾਹਨੂੰ ਬਾਰ-ਬਾਰ ਵੈਲਡ ਕਰਾਉਣੀ, ਮੈਂ ਤਾਂ ਆਇਆ ਤਾਂ ਦੋਹੇ ਚੀਜ਼ਾਂ ਦੋਹੇ ਚੀਜ਼ਾਂ ਸਰ ਗਿਆ ਬਾਈ।
ਹੁਣ ਹੁਣ ਫਰੀਜ ਤੇਰਾ ਸਰਦਾ ਸਾਰ ਲੈ ਜੇ ਤਾਂ ਨਹੀਂ ਲਿਆ ਫੜਾ ਉਰੇ, ਰਹਿਣ ਦੇ ਰਹਿਣ ਦੇ, ਨਹੀਂ ਲਾਉਣਾ।
ਨਹੀਂ ਚੱਲ ਹੁਣ ਤਾਂ ਲਾ
ਹਾਂ ਆ ਦੇਖ ਲੈ, ਇਹਦੇ ਰੱਖ ਦੇ ਉਰੇ ਉਰੇ ਕਿਆ ਏ।
ਦੇਖ ਲੈ,
ਆਇਆ ਬਾਈ ਮੈਂ ਇਹ ਲੈਣ ਤਾਂ ਗੱਲ ਫਿਰ ਐਂ ਵੀ ਮੈਨੂੰ ਵੀ ਹੁਣ ਪਤਾ ਲੱਗਿਆ ਵੀ ਗਲਤ ਕਮੈਂਟ ਕਰ ਰਿਹਾ, ਗਲਤ ਬੋਲਿਆ ਵੀ।
ਹਾਂ
ਮੈਂ ਕਹਿੰਦਾ ਵੀ ਕਾਹਨੂੰ, ਮੈਂ ਤਾਂ ਕਿਹਾ ਵੀ ਮੇਰੇ ਮੂੰਹ ਪਰ ਆ ਕੇ ਗੱਲ ਕਰ ਲਵੇ, ਮੈਂ ਇਹ ਵੀ ਨਹੀਂ ਚਾਹੁੰਦਾ ਵੀਡੀਓ 'ਚ ਹੋਵੇ ਸਾਹਮਣੇ ਗੱਲ ਕਹੇ ਵੀ ਹਾਂ ਭਾਈ ਹੋਈ ਆ।
ਬੈਠ ਕੇ ਗੱਲ ਨਿਬੇੜ ਲਓ ਆਪਣੀ, ਕੀ ਗੱਲ ਹੈ।
ਨਹੀਂ ਬੈਠਣ ਦੀ ਗੱਲ ਮੇਰੇ ਕੋਲ ਦੇਖ, ਮੇਰੇ ਕੋਲ ਤੇ ਬੰਦਾ ਗਿਆ, ਮੈਨੂੰ ਜਦੇ ਕਹਿ ਦਿੰਦਾ ਭਾਈ ਮੈਨੂੰ ਮਸ਼ੀਨ ਹੋਰ ਮਿਲਦੀ ਹੈ ਵਢਾ ਲਵਾਂ, ਜੇ ਤਾਂ ਮੈਂ ਨਾ ਕਰਦਾ ਵੀ ਨਹੀਂ ਯਾਰ ਇਹ ਗੱਲ, ਮੈਂ ਖੁਦ ਕਹਿ ਦਿੰਦਾ ਵੀ ਠੀਕ ਆ ਭਾਈ ਵਢਾ ਲੈ।
ਹੂੰ ਹੂੰ ਹੂੰ
ਫਿਰ ਕੱਲ੍ਹ ਨੂੰ ਉਹਨੂੰ ਚਾਹੇ ਕੋਈ ਕਮੈਂਟ 'ਚ ਵੀ ਬੋਲੇ ਵੀ ਤਾਂ ਨਾ ਮੇਰੇ ਨਾਲ ਮੂਹਰੇ ਆ ਕੇ ਵੀਡੀਓ ਬਣਾਉਂਦਾ ਵੀ ਭਾਈ ਕਾਲੇ ਤੈਂ ਕਿਹਾ ਤਾਂ ਲੋਕ ਮੈਨੂੰ ਇੱਕਣਾ ਬੋਲਦੇ ਆ, ਮੈਂ ਕਹਿੰਦਾ ਵੀ ਹਾਂ ਬਾਈ ਮੈਂ ਹੀ ਕਿਹਾ ਤਾਂ ਵੀ ਵਢਾ ਲੈ
ਹੂੰ
ਯਾਰ ਉਦਣ ਸਹਿਜੋਤ ਨੇ ਲੇਜ਼ਰ ਕਰਾਇਆ ਉੱਥੇ, ਸਹਿਜੋਤ ਨੇ ਮੈਨੂੰ ਕਿਹਾ, ਮਾਂ ਸਹਿਜੋ ਮੇਰੇ ਕੋਲ ਬਾਈ ਟਾਈਮ ਨਹੀਂ ਹੈਗਾ,
ਬਾਈ। ਹਾਂ ਹਾਂ
ਜਿਹਦੇ ਮਰਜ਼ੀ ਗੱਲ ਆ ਬਾਈ।
ਠੀਕ ਆ, ਮੈਂ ਜਿਹੜਾ ਤੈਨੂੰ ਮਿਲਦਾ ਮੁੰਡਾ ਬਾਈ ਉੱਤੇ ਕਰਾ ਲਾ, ਵੀ ਮੈਂ ਜਾਣਾ ਹੁੱਕ ਲਾਉਣ ਜਾਣਾ ਤਾਂ ਮੈਂ ਵੀ ਮੈਂ ਹੁੱਕ ਲਾਉਣ ਜਾਣਾ ਸਵੇਰੇ, ਵੀ ਤੇਰਾ ਕੰਮ ਦਿਨ ਚੜ੍ਹੇ ਤੱਕ ਹੋਣਾ, ਵੀ ਮੇਰੇ ਨੂੰ ਟਾਈਮ ਦਿੱਤਾ ਹੈਗਾ, ਮੈਂ ਜੇ ਖੜ ਸਕਦਾ ਇੱਕ ਦਿਨ ਖੜ ਜਾ।
ਹਾਂ ਆ ਜਿਹੜੀ ਰਹੀ ਗੱਲ ਇਹ ਬਾਈ, ਜਿਹੜੀ ਗੱਲ ਰਹੀ ਇਹ ਨਹੀਂ, ਜਿਹੜੀ ਗੱਲ ਰਹੀ ਇਹ ਮੈਨੂੰ ਦੋ ਦਿਨ ਕੱਲ੍ਹ ਪਰਸੋਂ ਕਿਹਾ ਤਾਂ ਨੇਤਰ ਬਾਈ ਗਵਾਹ ਹੈ, ਨੇਤਰ ਬਾਈ ਨੂੰ ਮੇਰੇ ਮੂੰਹ ਪਰ ਕਰਾ ਦਿਓ ਵੀ ਕਿਹਾ ਤਾਂ ਕਿ ਨਹੀਂ ਵੀ ਵੀ ਫੋਨ ਕਰਕੇ ਕਹਿ ਵੀ ਸਵੇਰੇ ਨਹੀਂ ਵੱਢ ਹੋਣੀ, ਸ਼ਾਮ ਨੂੰ ਵੱਢੂੰਗਾ।
ਹੂੰ ਹੂੰ ਹੂੰ
ਕਿਹਦੇ ਕਰਕੇ ਵੀ ਗਵਾਹ ਬਣਾਉਣੇ ਆ ਵੀ ਪਿੱਛੇ ਵੀ ਆਪਾਂ ਉੱਥੇ ਜਾਣਾ ਰੋਪੜ।
ਹੂੰ ਹੂੰ ਨਾਲੇ ਗਿਰੀ ਵੀ ਚੱਲਣੀ ਬਾਰਾਂ ਇੱਕ ਵਜੇ ਯਾਰ।
ਯਾਰ ਪਰ ਉਹ ਜਿੱਦਣ ਵੱਢੀ ਆ ਉਦਣ ਤਾਂ ਜੀਰੀ ਝਾੜੀ ਆ, ਰਸਤਾ ਉਦਣੇ ਹੋਇਆ।
ਨਹੀਂ ਵੀ ਉਹ ਜਾਣਾ ਉੱਥੇ ਹੋ ਗਈ ਸ਼ਾਮ ਨੂੰ ਮਸ਼ੀਨ ਖਰਾਬ, ਸ਼ਾਮ ਨੂੰ ਮਸ਼ੀਨ ਖਰਾਬ ਹੋਈ, ਦੂਏ ਦਿਨ ਦੋ ਵਜੇ ਚੱਲੀ।
ਹੂੰ ਹੂੰ ਆਹ ਦੋ ਵਜੇ ਖੜੀ ਸੀ ਮਸ਼ੀਨ ਤੇਰੀ।
ਚਲੋ ਗਲਤੀ ਉਹ ਸਾਡੀ ਹੋਤੀ। ਦੋ ਵਜੇ ਮਸ਼ੀਨ ਸਾਹਮਣੇ ਇਹਦੇ ਤੋਰੀ ਬਿਲਕੁਲ ਸਾਹਮਣੇ, ਇਹ ਕਹਿੰਦਾ ਮੇਰੇ ਉਰੀ ਚੈੱਕ ਕਰ ਲਓ।
ਹਾਂ
ਮੈਂ ਬਾਈ ਚੈੱਕ ਕਰਨੇ ਦੀ ਗੱਲ ਨਹੀਂ, ਅਗਲੇ ਦਾ ਕਿਰਾਏ ਦਾ ਟਰਾਲਾ ਖੜਿਆ, ਮੇਰੇ ਘਰੇ ਟਰਾਲਾ ਖੜਿਆ ਅਗਲੇ ਦਾ ਜੀਰੀ ਦਾ।
ਹਾਂ ਹੂੰ
ਦੋ ਗੇੜੇ ਹੋਰ ਇਹ ਮਾਰ ਗਿਆ, ਠੀਕ ਆ, ਵੀ ਆ ਜਾਓ ਬਾਈ ਵੱਢ ਦੋ। ਉਹ ਉਹਨੇ ਭਈਆ ਰੱਖਿਆ ਹੋਇਆ ਤੇ ਦਿਹਾੜੀ ਨੌਕਰੀ ਵਾਲੇ ਬੰਦੇ ਆ ਉਹ, ਠੀਕ ਆ।
ਹੂੰ ਹੂੰ ਆਹੋ, ਫਿਰ ਉਹਦਾ ਹੈ ਉਹ ਉਹਦੇ ਐਤਵਾਰ ਐਤਵਾਰ ਦੇਖਣਾ, ਉਹਨੇ ਦਿਨ ਦੇਖਣਾ, ਬਾਹਰ ਦੇਖਣਾ ਯਾਰ, ਕੁਛ ਵੀ ਹੋਵੇ।
ਇਹ ਬੜਾ ਪੰਗਾ ਪੈਂਦਾ ਨੌਕਰੀ ਵਾਲੇ ਬੰਦੇ ਦਾ, ਦਿਨ ਵੀ ਨਹੀਂ ਦੇਖਣਾ ਅਗਲਾ, ਚਾਹੇ ਛੁੱਟੀ ਕਰੀ ਵੀ ਹੋਵੇ ਚਾਹੇ ਦਿਹਾੜੀ, ਉਹ ਬਥੇਰੀ ਉਹ ਉਹਨੇ ਅਗਲੇ ਨੇ ਉਹ ਦੇਖਣਾ ਹੁੰਦਾ, ਠੀਕ ਆ।
ਹੂੰ ਹੂੰ
ਮੈਂ ਕਿਹਾ ਵੀ ਬਾਈ ਆਇਆ ਉਹਦਾ ਕਿੱਲਾ ਸਵਾ ਕਿੱਲਾ, ਉਹ ਤੋਂ ਬਾਅਦ ਤੇਰੇ ਵੱਢ ਦੂੰਗਾ।
ਠੀਕ ਆ।
ਜਿੰਨੇ ਨੂੰ ਮੈਂ ਉੱਥੇ ਉਹ ਕਰਕੇ ਮੈਨੂੰ ਇੰਨੇ ਨੂੰ ਤਾਂ ਇਹਨੇ ਬਾਈ ਨੇ ਵੀਡੀਓ ਛੱਡਤੀ, ਹੁਣ ਮੈਨੂੰ ਉਹਦਾ ਕਮੈਂਟ ਔਰ ਫੋਨ ਆਉਣ ਲੱਗ ਗਏ।
ਹੂੰ ਹੂੰ
ਕਹਿੰਦਾ ਬਾਈ ਤੇਤੇ ਕਾਹਤੇ ਨਹੀਂ ਵਢਾਈ? ਮੈਂ ਕਿਹਾ ਯਾਰ ਨਹੀਂ ਮੈਂ ਵੱਢਣੀ ਹੈ। ਕਹਿੰਦਾ ਨਹੀਂ ਹੋਰ ਵੱਢ ਗਈ ਮਸ਼ੀਨ।
ਉਹ ਫਿਰ ਮੈਨੇ ਸ਼ਾਮ ਨੂੰ ਵੀਡੀਓ ਪਾਤੀ ਨਾ ਉਹ, ਫਿਰ ਅਗਲੇ ਤਾਂ ਹੀ ਫੋਨ ਆਉਣ ਲੱਗ ਗਏ।
ਹਾਂ ਬਸ ਫੇਰ ਮੈਨੂੰ ਮੈਂ ਕਿਹਾ ਵੀ ਰਸਤਾ ਤਾਂ ਹੈ ਨਹੀਂ ਤਾਂ ਫਿਰ ਬਿੰਦਰ ਨੇ ਇਹਨੂੰ ਬਾਅਦ ਚ ਰਸਤਾ ਦਿੱਤਾ ਫਿਰ ਇਹਨੂੰ।
ਹੂੰ
ਮੈਂ ਕਿਹਾ ਉਹਨੂੰ ਬਾਈ ਰਸਤਾ ਨਹੀਂ, ਉਹ ਕਹਿੰਦਾ ਮੈਂ ਉਹ ਕਰਨਾ। ਚਲੋ ਬਾਈ ਬਾਕੀ ਅਗਲੇ ਦੀ ਮਰਜ਼ੀ ਆ, ਮੈਨੂੰ ਕੋਈ ਫਰਕ ਨਹੀਂ ਹੈਗਾ, ਸਿੱਧੀ ਜਿਹੀ ਗੱਲ ਆ।
ਬਾਕੀ ਮਰਜ਼ੀ ਅਗਲੇ ਦੀ ਯਾਰ। ਹਾਂ ਹਾਂ
ਮੇਰਾ ਤਾਂ ਸਾਲਾ ਪਹਿਲਾਂ ਨਹੀਂ ਲੋਟ ਕੰਮ ਆਉਂਦਾ, ਮੈਂ ਤਾਂ ਮ- ਹੋਰ ਮਸ਼ੀਨ ਨੂੰ ਤੁਹਾਡੇ ਸਾਹਮਣੇ ਅੱਜ ਹੁਣੇ ਦੱਸ ਕੇ ਹਟਿਆ ਪਹਿਲਾਂ ਵੀ ਹੋਰ ਬੰਦੇ ਕਹੀ ਜਾਂਦੇ, ਮੈਂ ਉਹ ਨਹੀਂ ਫੜਦਾ।
ਹੂੰ
ਜੇ ਇਹ ਗੱਲ ਹੋਵੇ ਅਗਲੇ ਦੇ ਪੈਂਤੀ ਚਾਲੀ ਕਿੱਲੇ, ਮੈਨੂੰ ਕਿਆ ਲੋੜ ਆ, ਮੈਂ ਅਗਲਾ ਉਰੇ ਕਿੱਲੇ ਕਿੱਲੇ ਦੋ ਦੋ ਕਿੱਲੇ ਪਰ ਘੁੰਮਣੇ ਦੀ।
ਉਹ ਤੇਰਾ ਫੋਨ ਹੈ ਨੀਨਾ ਛੱਡ ਜੀ।
ਕਿਉਂ ਬਾਈ ਮੰਡ ਚ ਨਾਲੇ ਮੁੜ ਕੇ ਕਟਰ ਨਹੀਂ ਉਤਰਨਾ।
ਚੱਲ ਹੁਣ ਪਰਸੋਂ ਪੱਕਾ ਰਹੀ।
ਪੱਕਾ ਜੀ ਪੱਕਾ, ਦਿਹਾੜੀ ਤੇਰੀ ਕਿ ਨਹੀਂ। ਮੈਂ ਤਾਂ ਹੁਣ ਇਹੀ ਰੱਖਿਆ ਵਾ ਵੀਰੇ, ਮੈਂ ਤਾਂ
ਬਸ ਦਿਹਾੜੀਆਂ ਮੇਰੇ ਦੋ ਭਰ ਜਾਣ, ਤਿੰਨ ਭਰ ਜਾਣ।
ਦਿਹਾੜੀ 'ਚ ਜੇ ਆਪਣਾ, ਮੇਰੀ ਗੱਲ ਸੁਣ, ਜੇ ਆਪਣਾ ਪਰਸੋਂ ਸਾਜਰੇ ਵੱਢ ਹੋ ਗਿਆ ਨਾ ਪਰਲਾ, ਉਰਲੀ ਸਾਈਡ ਵਾਲਾ ਵੀ ਚੱਕ ਦੇਣਾ ਜਿੰਨਾ ਚੱਕ ਹੋ ਗਿਆ।
ਮੈਂ ਤਾਂ ਹੁਣ ਇਹੀ ਕੰਮ ਰੱਖਿਆ ਵਾ, ਹੁਣ ਇਹ ਨਹੀਂ ਹੈਗਾ ਵੀ ਇੱਕ ਮੈਂ ਤਾਂ ਬਾਈ ਇਹ ਰੱਖਿਆ ਵਾ ਵੀ ਹੁਣ ਇਹ ਕੰਮ ਨਹੀਂ ਹੈਗਾ ਵੀ ਤੇਰੇ ਵੱਢਣੀ ਐ, ਨਾਲੇ ਤੈਨੂੰ ਵੀ ਕਹਿ ਦੇਣਾ ਉਦਣ, ਉਹਨੂੰ ਵੀ ਕਹਿ ਦੇਣਾ।
ਹੂੰ
ਬਸ ਹੁਣ ਇਹੀ ਕਹਿਣਾ ਵੀ ਬਾਈ ਉਹ ਦਿਨ ਬਾਈ ਉਹਦੇ ਉਹਦੇ ਜਾਣਾ, ਉਹ ਦਿਨ ਉਹਦੇ ਜਾਣਾ, ਨਾਲੇ ਉਹ 'ਚ ਮੈਨੂੰ ਵੀ ਫਾਇਦਾ, ਚਾਹੇ ਅਗਲਾ ਜਿੱਥੇ ਮਰਜ਼ੀ ਵਢਾਵੇ।
ਦੂਏ ਵੱਢਣੇ ਬਸ। ਨਾ ਨਾ ਠੀਕ ਹੈ, ਨਾ ਨਾ ਠੀਕ ਆ। ਫਿਰ ਨਹੀਂ ਕਿੱਲਾ ਕਿੱਲਾ ਉੱਥੇ ਵੱਢ ਗਿਆ ਜਾਂ ਕਿੱਲਾ ਉੱਥੇ ਵੱਢ ਗਿਆ ਜਾਂ ਫਿਰ ਗਲਤ ਹੀ ਹੁੰਦਾ ਕੰਮ।
ਹਾਂ ਉਹ 'ਚ ਮੈਨੂੰ ਵੀ ਫਾਇਦਾ,
ਦੋ ਕਿੱਲੇ ਉਹਦੇ ਵੱਢਿਆ।
ਉਹੀ ਆ,
ਅਗਲੇ ਨੂੰ ਦਿਹਾੜੀ ਦੇਈ ਦੀ ਵੀ ਆਪਣੀ ਦਿਹਾੜੀ 'ਚ ਵਢਾ ਲੈ ਜਿੰਨੀ ਵਢਾਉਣੀ।
ਪਹਿਲਾਂ ਆਪਾਂ ਨੇ ਉੱਧਰ ਚੱਕ ਲੈਣੀ, ਨਹੀਂ ਉਰਲੀ ਸਾਈਡ ਚੱਕ ਲੈਣੀ ਜਾ ਕੇ ਜਿੰਨੀ ਚੱਕ ਹੋ ਗਈ ਹੈ ਕਿ ਨਹੀਂ।
ਹਾਂ ਹੁਣ ਉੱਥੇ ਜਿੱਥੇ ਚੱਲਦੀ ਆ, ਹੁਣ ਉਹਦਾ ਕਾਲੇ ਬਾਈ ਦਾ ਫੋਨ, ਹੁਣ ਉੱਥੇ ਫੋਨ ਹੁਣੇ ਫੋਨ ਆਇਆ
ਉਰਲਾ ਪਲਾਟ ਚੱਕ ਦੂੰਗੇ ਜਿੰਨਾ ਚੱਕ ਹੋ ਗਿਆ, ਇੱਕ ਅੱਧਾ ਟਰਾਲਾ ਭਰ ਦੂੰਗਾ।
ਹੂੰ
ਜਿੱਥੇ ਚੱਲਦੀ ਆ ਹੁਣ ਮਸ਼ੀਨ ਛੱਡ ਕੇ ਆਇਆ, ਉਹਦੇ ਨਾਲ ਡੇਢ ਕਿੱਲਾ ਪੌਣੇ ਦੋ ਕਿੱਲੇ ਹੋਰ ਗਿਰੇ ਪਏ ਆ।
ਹੂੰ
ਹੁਣ ਉਸੇ ਦਾ ਬਾਈ ਦਾ ਕਿੱਲਾ ਜਿਹਦੇ ਵੱਢਦੇ ਆ ਪਿੰਡ ਹੈ ਕਮਾਲਪੁਰ, ਘਰ ਦੇ ਕੋਲ ਕੋਠੀ ਦੇ ਕੋਲ।
ਹੂੰ ਹੂੰ ਹੂੰ
ਉਹ ਕਹਿੰਦਾ ਤਾਂ ਉਹ ਚੱਕ ਦਿੰਦੇ ਆ। ਹੁਣ ਫਿਰ ਉਹਨੂੰ ਸਮਝਾਇਆ ਮੈਂ ਬਾਈ ਜਿੰਨੇ ਨੂੰ ਆਉਣਾ ਜਾਣਾ ਵੀ ਕਟਰ ਖੁੱਲ ਕੇ ਜਾਣਾ ਫੇਰ ਆਉਣਾ, ਵੀ ਉਹ ਤੇਰਾ ਮੈਂ ਸਵੇਰੇ ਚੱਕ ਦੂੰਗਾ ਜੇ ਖੜਿਆ।
ਹੂੰ ਹੂੰ
ਉਹ ਕਹਿੰਦਾ ਕੋਈ ਗੱਲ ਨਹੀਂ ਵੀ ਸਵੇਰੇ ਚੱਕ ਹੋ ਜਾਣਾ। ਬੰਦੇ ਠੀਕ ਆ, ਅਗਲਾ ਕਹਿੰਦਾ ਕੋਈ ਗੱਲ ਨਹੀਂ ਯਾਰ ਤੂੰ ਸਵੇਰੇ ਚੱਕ ਇਹਦੇ
ਨਾ ਨਾ ਠੀਕ ਆ। ਹੁਣ ਕਿਆ ਕਿੱਲੇ ਰਹਿ ਗਏ ਉਹਦੇ ਵੱਢਣੇ? ਦੋ ਰਹਿੰਦੇ ਆ। ਕਿੱਥੇ ਚੱਲਦੀ ਆ?
ਉਹਦੇ ਦੋ ਕਿੱਲੇ ਤਾਂ ਗਿਰੇ ਪਏ ਆ, ਚ- ਹੁਣ ਚਾਰ ਕਿੱਲੇ ਆ ਉੱਥੇ, ਦੋ ਦੂਏ ਬਾਈ ਦੇ ਆ,
ਯਾਰ ਗਿਰੀ ਹੋਈ ਤਾਂ ਸਭ ਦੀ ਉਹ ਜੀਰੀ ਐਤਕੀ ਕਿਸੇ ਦੀ ਉਹ ਖੜੀ ਆ,
ਕਿੰਨੇ ਵੱਢ ਹੋ ਗਏ?
ਚਾਰ ਕਿੱਲੇ ਦੇ ਉਹਦੇ ਤਿੰਨ ਕਿੱਲੇ ਚੱਕ ਹੋ ਗਏ।
ਪਰਮਲ ਬੀਜ ਖੜੇ ਹਾਈਬ੍ਰਿਡ ਦੇ ਗਿਰੇ ਵੇ,
ਮੈਂ ਕਿੱਲੇ ਹੀ ਰਹਿ ਗਿਆ ਫਿਰ।
ਨਾ ਨਾ ਉਹਦੇ ਛੇ ਕਿੱਲੇ ਤੇ ਤਿੰਨ ਕਿੱਲੇ ਚੱਕਦੇ ਤੇ ਜਦ ਮੈਂ ਆਇਆ, ਠੀਕ ਹੈ, ਤਿੰਨ
ਛੇ ਤੇ ਹੂੰ ਆਹ ਵੀ ਹੋ ਚੱਕਦਾ ਨਾ ਕਿੱਲਾ।
ਕਿੱਲਾ ਹੋਰ ਚੱਕਦਾ ਹੋਣਾ,
ਰਹਿੰਦੇ ਤੇ ਕਿੱਲਾ ਹੋਰ ਚੱਕਣਾ, ਦੋ ਰਹਿ ਗਏ ਹੁਣ ਉਹਦੇ, ਦੋ ਦੂਏ ਦੇ ਆ ਜਿਹਦੇ ਹੋਰ ਗਿਰੇ ਹੋਏ, ਚਾਰ ਕਿੱਲੇ ਹੀ ਚੱਕ ਹੋਣੇ ਹੁਣ ਤੇ ਗਿਰੇ ਹੋਏ।
ਹੂੰ ਚਾਰ ਹੀ ਚੱਕਣੇ ਬਾਈ।
ਹਾਂ ਤੁਰਦੀ ਨਹੀਂ ਮਸ਼ੀਨ।
ਤੁਰਦੀ ਤਾਂ ਹੈ ਨਹੀਂ ਮਸ਼ੀਨ।
ਖੜੀ ਜਰੀ ਤਾਂ ਫਿਰ ਵੀ ਜਾਂਦੀ ਰੱਖੀ ਗਿਰੀ ਨੂੰ ਟਾਈਮ ਲੱਗਦਾ ਯਾਰ।
ਚਿੜੀਆਂ ਹੋਈਆਂ ਨਾ ਖੜੀ ਨੂੰ ਫਰਕ ਨਹੀਂ, ਤੋਰਾ ਚਾਹੇ ਪਹਿਲੇ ਹਾਈ 'ਚ ਚੱਲੇ, ਉਹਦਾ ਬਹੁਤ ਫਰਕ ਹੈ।
ਹਾਂ ਹੋਰ ਆਹ ਟਰੈਕਟਰ ਕਿਹਦਾ ਆਇਆ ਹੋਇਆ?
ਇਹ ਰਿਸ਼ਤੇਦਾਰਾਂ ਦਾ ਏ।
ਚਲੋ ਠੀਕ ਹੈ ਬਾਈ, ਸਰ ਗਿਆ ਇੱਥੇ ਹੀ।
ਜਾ ਜਾ ਲਾ ਲਾ ਫਿਰ, ਲਾ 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 ਲਾ।
ਕੋਈ ਨਹੀਂ, ਵੈਲਡਿੰਗ ਪਟਾ ਕੇ ਲੱਗ ਜੂਗੀ ਜੇ ਕਰਾਉਣੀ ਪੈਗੀ।
ਅਹ ਨਾ ਨਾ ਇੱਕ
ਆਹੀ ਨਟ ਇੱਥੇ ਕਰਨੇ ਆ ਬਾਈ, ਆਹ ਨਟ ਨਾ ਇੱਕਣਾ ਕਰਨੇ ਆ ਆ ਆ ਫਿਰ ਵੈਲਡ ਉਹਨੂੰ ਕਰਨੇ ਨਾ ਛੱਤ ਨੂੰ ਮੋੜ ਕੇ ਗਿੱਠ ਨੀਵਾਂ ਰੱਖੂੰਗਾ।
ਹੂੰ
ਹਾਂ, ਤਾਂ ਹੀ ਹਵਾ ਚੱਲਣੀ ਆ, ਨਾਲ ਨਹੀਂ ਨਾ ਚੱਲਣਾ ਕੁਝ ਵੀ।
ਆਹ ਗਿੱਠ ਦਾ ਨੀਵਾਂ ਚਾਹੀਦਾ ਹੀ ਹੈ, ਤਾਂ ਹੀ ਹਵਾ ਖਿੱਚਣੀ ਨੇ।
ਹਾਂ ਇਹ ਤਾਂ ਇਹ ਤਾਂ
ਫਿਰ ਤੂੰ ਪੱਡੀ ਪੱਤੀ ਲਿਆ ਯਾਰ ਕਾਲੇ।
ਨਹੀਂ ਇੰਨਾ ਥੋੜਾ ਕਰਨਾ ਬਾਈ, ਸਿਰ ਲੱਗ ਜਾਣਾ ਤਾਂ ਖੜਾ ਹੋ
ਉਹ ਆ
ਅੱਛਾ ਇਹਨਾਂ ਜੇ ਪਾ ਕੇ ਨਾ ਆਏ ਵੀ ਉੱਪਰ ਟੁੱਚ ਲਵਾ ਦੇਣੇ।
ਕੇ ਵੀ ਚਲਾਉਣੀ ਪੈਂਦੀ। ਹਾਂ ਬਸ ਉਹਦੇ ਵਿੱਚ ਉੱਪਰ ਉੱਪਰ ਟੁੱਚ ਲਵਾ ਦੇਣੇ,
ਬਸ ਠੀਕ ਹੈ ਫੇਰ, ਠੀਕ ਹੈ ਫੇਰ ਤਾਂ ਬਹੁਤ ਵਾਧੂ ਹੈ,
ਬਾ ਠੀਕ ਆ,
ਸਮਝ ਗਿਆ?
ਫੇਰ ਵਾਧੂ ਹੈ
ਇੰਨਾ ਇੰਨਾ ਵੀ ਆ ਜਾਵੇ, ਹਵਾ ਬਹੁਤ ਕ੍ਰੋਸ ਹੋਣ ਲੱਗ ਜਾਂਦੀ ਹੈ।
ਬਹੁਤ ਹੈ। ਇੰਨਾ ਫਰਕ ਹੋਵੇ ਨਾ ਫੇਰ ਪੂਰੀ ਹਵਾ ਨਹੀਂ, ਹਵਾ ਘੱਟ ਜਾਣੀ।
ਹਾਂ ਇਹਨੂੰ ਜਿ- ਜਿੰਨੇ ਨੇੜੇ ਲੱਗਦਾ ਫਿਰ ਹਵਾ ਤਾਂ ਹੀ ਨਹੀਂ ਮਾਰਦੇ।
ਜੇ ਉੱਪਰ ਚਾਰ ਪੰਜ ਉਂਗਲ ਦਾ ਫਰਕ ਹੋਊਗਾ ਫਿਰ ਹਵਾ ਖਿੱਚਣੀ ਹੈ ਇਹਨੇ।
ਹਾਂ ਦੂਰ ਹੋਗਾ ਹਵਾ ਖਿੱਚੂਗਾ, ਹਵਾ ਖਿੱਚਣੀ ਹੈ ਇਹਨੇ।
ਹੂੰ
ਠੀਕ ਆ।
ਲੈ ਬਣ ਗਈ ਗੱਲ।
ਚਲੋ ਸਾਲਾ ਦਰੈਲਾ ਦੇ ਲੈ, ਕਿੰਨਾ ਕਿੰਨਾ ਗੇੜਾ ਦਿੰਦਾ ਦੇ ਲੈ ਨਾ ਮਾੜਾ।
ਇਹ ਤਾਂ ਨਾਲੇ ਬੈਰਿੰਗ ਦਾ ਇਹ ਲਗਾਤਾਰ ਚੱਲਣੇ ਵਾਲਾ, ਨਾਲੇ ਜਿਹੜਾ ਦੂਆ ਉਹਦਾ ਕਹਿੰਦਾ ਦੂਆ ਲਿਆਈ ਜਿਹੜਾ ਉਹ ਉਹ ਕੱਟ ਮਾਰ ਦਿੰਦਾ, ਇਹਦਾ ਲਗਾਤਾਰ ਚੱਲਦਾ ਹੈ।
ਇਹਦਾ ਬੈਰਿੰਗ ਬੜਾ ਹੁੰਦਾ ਹੋਣਾ। ਹਾਂ ਇਹਦਾ ਥੋੜਾ ਸਪੀਡ ਬਹੁਤ ਹੈ ਜੀ, ਇਹਦੀ ਸਪੀਡ ਬਹੁਤ ਹੈ ਜੀ।
ਮੈਂ ਸਿਰਫ ਇਹਨੂੰ ਤਾਂ ਕਹਿੰਦਾ ਤਾਂ ਮੈਂ ਕਿਹਾ ਵੀ ਬੜੀ ਗੱਡੀਆਂ ਦੇ ਬੜੇ ਮਿਲ ਜਾਂਦੇ, ਥੋੜਾ ਹੋਰ ਗੋ ਗੋ ਗੋਲ ਹੋਣਾ ਤਾਂ ਉਹਨੇ।
ਉਹ ਤਾਂ ਪੰਜ ਸੱਤ ਸੌ ਲਾ ਕੇ ਆਉਣਾ, ਲਾਇਆ ਜਾ ਨਹੀਂ ਜੇ।
ਚੱਲ ਦੇਖ ਲੈ ਹਲੇ, ਜੇ ਨਹੀਂ ਲੋਟ ਆਇਆ ਫਿਰ ਉਹਨੂੰ ਲਿਆਉਂਗੇ ਤਾਂ ਕਿਆ,
ਹਾਂ,
ਹਾਂ ਪੱਟ ਲੂੰਗੇ ਤਾਂ।
ਗੇੜਾ ਵੱਧ ਹੀ ਰਹਿੰਦਾ
ਉਹ ਗ ਬੜਾਉਣੀ ਜੀਰੀ ਕਿ ਨਹੀਂ ਹਲੇ? ਰਾਤ ਦੇ ਲਾ ਗਿਆ ਤਾਂ ਚੜ ਕੇ
ਆਲੂ ਵੱਢਣੀ ਹੈ
ਪਰਸੋਂ ਨੂੰ ਵਢਾਉਂਦੇ ਇਕੱਠੀ ਹੋ, ਪਰਸੋਂ ਨੂੰ ਮੇਰੇ ਇੱਧਰ ਜਾ ਕੇ।
ਹੁਣ ਆਏ ਆ ਬਾਈ, ਹੁਣ ਆਏ ਆ ਬਿੰਦਰ ਨੇ ਬਣਾਉਂਦੇ ਨਹੀਂ ਹੈਗੇ ਸਾਨੂੰ, ਇਹਨਾਂ ਨੂੰ ਬੁਲਾ ਕਿਸੇ ਕੋਈ ਹੈਗਾ ਕੋਈ?
ਹੈ। ਹਾਂ ਨਹੀਂ ਹੈਗਾ
ਕਿਉਂ ਬਾਈ?
ਆਹੋ, ਅਗਲਾ ਪਹਿਲਾਂ ਜਿਹਤੇ
ਜਿਹਦੇ ਜਿਹਦੇ ਅਗਲਾ ਪੜਾਉਂਦਾ।
ਜਿਹਦੇ ਅਗਲਾ ਪਹਿਲਾਂ ਬਣਾਉਂਦਾ ਅਸੀਂ ਬਣਾ ਬਾਈ, ਸਾਨੂੰ ਕਿਹਾ ਇਹਦਾ ਕੋਈ ਗਿਲਾ ਕਿਸੇ?
ਵਢਾਉਂਦਾ ਏ, ਠੀਕ ਆ। ਹਾਂ, ਉਹ ਤਾਂ ਹੈ ਉਹ ਹੈ।
ਕਿਉਂ ਬਾਈ?
ਆਹੋ ਜਿਹਦੇ ਪਹਿਲੇ ਹੀ ਤੁਹਾਡੇ ਕੋਲ ਪੜਾਉਂਦੇ ਆ ਇਹ।
ਅਗਲਾ ਤੈਨੂੰ ਲਾਰਾ ਥੋੜੋ ਲਾਉਂਦਾ,
ਪੁੱਛ ਲੈ ਕਦੇ ਬਿੰਦਰ ਦੇ ਨਾਲ ਕਦੀ ਗੱਲ ਕਰੀ ਹੋਵੇ ਇੱਕਣ ਵੀ ਉਹ ਨਹੀਂ ਕਰਿਆ, ਇਹ ਨਹੀਂ ਕਰਦਾ, ਪੁੱਛ ਲੈ।
ਹਾਂ ਹਾਂ
ਹੋਰ ਕੰਮ ਨੂੰ ਨਹੀਂ ਕੋਈ ਵੀ ਨਹੀਂ ਪੁੱਛ ਲੈ। ਚੱਲ ਮਸ਼ੀਨ ਦੀ ਛੱਡ, ਮੈਂ ਨਹੀਂ ਤਾਂ ਇਹਨੂੰ ਵੀ ਕਹਿ ਸਕਦਾ ਮੇਰੇ ਤੇ ਕਿਉਂ ਨਹੀਂ ਬਣਾਉਂਦੇ, ਮੈਂ ਨਹੀਂ ਤੁਹਾਡੇ ਕਰਨਾ ਦੇਣਾ।
ਹੂੰ
ਪੁੱਛ ਲੈ ਕਦੇ ਲੋੜ ਪੈ ਜਾਵੇ,
ਹਾਂ ਠੀਕ ਹੈ ਗੱਲ, ਕਈ ਕਦੇ ਵਢਾਈ ਨਹੀਂ ਪਹਿਲਾਂ ਤੇ ਹੀ।
ਕਦੇ
ਹਾਂ, ਖੜੀ ਬੈਠੀ ਤਾਂ ਬਰਾਬਰ ਹੈ।
ਆਹੋ ਫਿਰ
ਪੁੱਛ ਲੈ, ਕਦੇ ਲੋੜ ਪਈ ਪੁੱਛ ਲੈ।
ਉਹ ਤਾਂ ਹੈ ਉਹ ਹੈ।
ਟੋਟਲ ਟਰੈਕਟਰ ਫਸ ਗਿਆ ਤਾਂ ਵੀ ਲੈ ਕੇ ਜਾਈਦਾ, ਹਰੇਕ ਕੰਮ ਨਾਲ ਆਈਦਾ। ਇਹ ਹੈ ਹੀ ਨਹੀਂ ਹਰ
ਉਹ ਯਾਰ ਜਦ ਹੁਣ ਮੇਰੀ ਗੱਲ ਸੁਣ, ਉਹ ਵੀ ਤਾਂ ਮਸ਼ੀਨ ਵਾਲਾ ਹੀ ਆ।
ਨਹੀਂ।
ਅਗਲਾ ਪਹਿਲਾਂ ਤੇ ਸ਼ੁਰੂ ਤੇ ਚੱਲ ਅਪ- ਉਹਦੇ ਕੋਲ ਆਪਣੇ ਨਾਲ ਤੇ ਪਹਿਲਾਂ ਮਸ਼ੀਨਾਂ ਏ ਬੰਦੇ ਕੋਲ, ਠੀਕ ਆ।
ਹਾਂ ਉਹ ਇਹ ਉਹਨਾਂ ਕੋਲ ਲੱਗੇ ਵੇ ਆ ਪੱਕਾ।
ਹੁਣ ਜਿਹਦਾ ਪੱਕਾ ਗਾਹਕ ਅਗਲਾ ਪੱਕਾ ਹੀ ਹੁੰਦਾ।
ਹੁਣ ਮੈਂ ਇਹਨੂੰ ਕਹਾ ਵੀ ਮੇਰੇ ਕੋਲ ਆ ਬਈ ਇਹ ਕਰੋ।
ਜਿਹੜੇ ਬੰਦੇ ਪੱਕੇ ਲੱਗੇ ਹੋਏ, ਅਗਲੇ ਵੀਹ ਵੀਹ ਸਾਲ ਦੇ ਪੱਕੇ ਵੀ ਲੱਗੇ ਹੋਏ, ਉਹੀ ਬੰਦਿਆਂ ਦੇ ਵਢਾਉਣੀ ਆ, ਦੋ ਚਾਰ ਦਿਨ ਲੇਟ ਅੱਗੇ ਪਿੱਛੇ ਹੋਈ ਜਾਂਦਾ।
ਹਾਂ ਗੱਲ ਤਾਂ ਉਹੀ ਹੈ ਨਾ ਬਾਈ।
ਹੁਣ ਅਸੀਂ ਖੜੇ ਨਹੀਂ, ਤਿੰਨ ਦਿਨ ਖੜਨਾ ਆ ਜਾਂ ਪਰਸੋਂ ਨੂੰ ਆਉਣੀ ਸਾਡੇ ਵਢਾਉਂਦੀ ਤੇ ਯਾਰ ਕਿਆ ਕਰੀਏ, ਠੀਕ ਨੀ ਗੱਲ।
ਹਾਂਜੀ ਹਾਂ।
ਹਾਂ।